ਪਿੰਦਰ, ਪਲੀਜ਼ ਇੱਦਾਂ ਨਾ ਕਰ, ਤੂੰ ਮੇਰੇ ਨਾਲ ਵਿਆਹ ਕਰਾ ਲਾ, ਤੂੰ ਮੈਨੂੰ, ਮੈਂ ਤੈਨੂੰ ਰੱਖ ਸਕਦਾ ਵਾਂ, ਚਾਹੇ ਜਿੱਦਾਂ ਵੀ ਆ। ਮੈਂ ਮੈਰਿਡ ਸੀ, ਦੋ ਬੇਟੇ ਉਹਦੇ।
ਹੂੰ ਉਹ ਬੰਦਾ ਮੈਰਿਡ ਸੀ ਜਾਂ ਨਹੀਂ?
ਦਰਵਾਜ਼ਾ ਲੱਗੀ ਬੰਦ ਕਰਨ, ਇੰਨੇ ਚਿਰ ਨੂੰ ਇਹਨੇ ਮੈਨੂੰ ਧੱਕਾ ਦੇ ਦਿੱਤਾ ਹੈ। ਮਤਲਬ ਕਿ ਉਹਨੂੰ ਸਿਰਫ ਮੈਂ ਇੰਨੀ, ਮੇਰਾ ਹੱਥ ਜਿਹੜਾ ਨਾ ਉਹਦੀ ਗੱਲ 'ਤੇ ਗਿਆ ਹੋਇਆ ਕਿ ਮੈਂ ਇੱਕੋ ਗੱਲ ਕਹੀ ਆ ਕਿ ਪਲੀਜ਼ ਇੱਦਾਂ ਨਾ ਕਰ। ਉਹਨੇ ਮੈਨੂੰ ਧੱਕਾ ਦਿੱਤਾ ਹੈ ਨਾ, ਮਤਲਬ ਕਿ ਜਿਹੜੀ ਦੰਦਾਲੀ ਸੀ ਨਾ, ਉਹਨੇ ਪੁੱਠੀ ਕਰਕੇ ਮੇਰੇ ਹੱਥ 'ਤੇ ਮਾਰੀ ਹੋਈ ਆ ਅਤੇ ਮੈਂ ਡਿੱਗ ਗਈ ਹਾਂ।
ਅੱਛਾ। ਹਾਂ।
ਡਿੱਗਣ ਦੇ ਨਾਲ ਉਹਨੇ ਉਸੇ ਟਾਈਮ ਮੈਨੂੰ ਮਤਲਬ ਕਿ ਸ਼ੂਟ ਕਰ ਦਿੱਤਾ।
ਕਿੱਥੇ ਗੋਲੀ ਲੱਗੀ ਤੁਹਾਡੇ?
ਮੇਰੇ ਲੱਕ ਦੇ ਵਿੱਚ ਲੱਗੀ ਹੋਈ ਆ, ਰੀੜ੍ਹ ਦੀ ਹੱਡੀ ਦੇ ਬਿਲਕੁਲ ਹੀ ਨੇੜੇ। ਮੈਂ ਤਾਂ ਸਮਝ ਗਈ, ਮੈਂ ਕਿਹਾ ਇਹਨੇ ਮੈਨੂੰ ਮਾਰ ਦਿੱਤਾ ਹੈ, ਮੈਂ ਕਿਹਾ ਸ਼ੂਟ ਕਰ ਦਿੱਤਾ ਮੈਨੂੰ। ਪਰ ਜਦੋਂ ਮੈਂ ਦੂਜੀ ਸਾਈਡ 'ਤੇ ਦੇਖਿਆ ਤਾਂ ਉਹ ਵੀ ਦੀ ਵੀ ਲਾਸ਼ ਲਾਗੇ ਹੀ ਮੇਰੀ ਪਈ ਹੋਈ ਸੀ, ਜੋ ਕਿ ਉਹਨੇ ਇੱਥੇ ਰੱਖ ਕੇ ਆਪਣੀ ਗੋਲੀ ਮਾਰ ਕੇ ਸਾਰਾ ਫੇਸ ਹੀ ਉਡਾ ਦਿੱਤਾ ਆਪਣਾ।
ਅੱਛਾ। ਇਹਨਾਂ ਨੇ ਇੱਕ ਮਰਦ ਦੀ ਜਿਹੜੀ ਕਹਿ ਲਓ ਅਧੀਨਗੀ ਸਵੀਕਾਰ ਨਹੀਂ ਕੀਤੀ, ਜੋ ਚਾਹੁੰਦੇ ਸਨ ਉਹ ਪੂਰਾ ਨਹੀਂ ਕਰ ਸਕੇ ਤੇ ਇਹਨਾਂ ਨੂੰ ਆਪਣੇ ਲੱਕ ਦੇ ਵਿੱਚ ਗੋਲੀ ਖਾਣੀ ਪਈ।
ਦੀਦੀ, ਹੁਣ ਮੈਨੂੰ ਇਹ ਦੱਸੋ ਕਿ ਜੇ ਆਪਾਂ ਕਿਸੇ ਦੇ ਕੋਲੋਂ ਹੈਲਪ ਲੈਣ ਡਏ ਹਾਂ ਤੇ ਉਹਦੇ 'ਚ ਮਤਲਬ ਥੋੜ੍ਹੀ ਨਾ ਹੈਗਾ ਹੈ ਨਾ।
ਹੂੰ ਹੂੰ
ਜੇ ਹੈਲਪ ਕਰਨੀ ਤਾਂ ਉਸ ਤਰੀਕੇ ਨਾਲ ਕਰੋ।
ਹੈਲਪ ਤੇ ਆਹ ਵੀਡੀਓ ਦੇਖ ਕੇ ਵੀ ਹਜ਼ਾਰਾਂ ਮੁੰਡੇ ਤੁਹਾਡੀ ਕਰਨਗੇ ਤੇ ਫਿਰ ਤੁਸੀਂ ਹਜ਼ਾਰਾਂ ਦੇ ਨਾਲ ਉਹਨਾਂ ਦੀਆਂ ਜ਼ਰੂਰਤਾਂ ਤੇ ਨਹੀਂ ਨਾ ਪੂਰੀਆਂ ਕਰ ਸਕੋਗੇ।
ਕਰਨਗੇ ਬਿਲਕੁਲ।
ਤੁਹਾਡਾ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਰਿਲੇਸ਼ਨ ਨਹੀਂ ਸੀ, ਬਸ ਤੁਸੀਂ ਮਾਮਾ ਸਮਝ ਕੇ ਮਤਲਬ ਵਿਸ਼ਵਾਸ ਕਰਦੇ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ ਸੀ ਇਸ ਤਰ੍ਹਾਂ ਦੀ। ਹੈਲਪ ਲੈਂਦੀ ਰਹੀ ਹਾਂ। ਜਦੋਂ ਸ਼ੂਟ ਹੋਇਆ ਨਾ, ਉਸ ਤੋਂ ਬਾਅਦ ਤੇ ਮਤਲਬ ਕਿ ਜਿਹੜਾ ਮੇਰਾ ਗੁਰਦਾ ਹੁੰਦਾ ਹੈ ਨਾ, ਗੁਰਦਾ ਅੰਦਰ ਫਟ ਗਿਆ ਸੀ।
ਅੱਛਾ।
ਗੁਰਦਾ ਫਟਣ ਦੇ ਨਾਲ ਮਤਲਬ ਕਿ ਅੰਦਰ ਬਲੱਡ ਵਗੈਰਾ ਸਭ ਕੁਛ ਹੋ ਗਿਆ। ਫਿਰ ਉਹਨਾਂ ਨੇ ਆਪਰੇਸ਼ਨ ਕਰਕੇ ਇੱਕ ਗੁਰਦਾ ਕੱਟਿਆ ਕੱਢਿਆ ਵਿੱਚੋਂ। ਸਭ ਤੋਂ ਵੱਡਾ ਤਾਂ ਇਹ ਸੀ ਕਿ ਮੈਨੂੰ ਗੁਰਦੇ ਦਾ ਵੀ ਕੋਈ ਨਹੀਂ ਕਹਿੰਦੇ ਹੁੰਦੇ ਕਿ ਇੱਕ ਗੁਰਦਾ ਹੋਏ ਤੇ ਬੰਦਾ ਜੀ ਸਕਦਾ ਹੈ ਨਾ।
ਹਾਂ।
ਪਰ ਮੇਰੀ ਲੱਤਾਂ ਹੀ ਉਹਦੇ ਨਾਲ ਡੈਮੇਜ ਹੋ ਚੁੱਕੀਆਂ ਸੀ ਕਿ ਮੇਰਾ ਜਿਹੜਾ ਅੱਧਾ ਹਿੱਸਾ ਹੈ, ਮਤਲਬ ਕਿ ਉਹ ਡੈਮੇਜ ਹੋ ਗਿਆ ਕਿ
ਹੁਣ ਲੱਕ ਤੋਂ ਥੱਲੇ ਥੱਲੇ ਸਰੀਰ ਕੰਮ ਨਹੀਂ ਕਰਦਾ।
ਸਰੀਰ ਨਹੀਂ ਕੰਮ ਕਰਦਾ।
ਤੇ ਮੈਂ ਦੇਖਿਆ ਵੀ ਪੰਜ ਸਾਲ ਹੋ ਗਏ ਉਸ ਗੱਲ ਨੂੰ ਆਪਰੇਸ਼ਨ ਹੋਇਆਂ ਨੂੰ, ਤੇ ਅਜੇ ਵੀ ਬਾਥਰੂਮ ਵਾਲੀ ਥੈਲੀ ਲੱਗੀ ਹੋਈ ਹੈ।
ਹਾਂਜੀ ਦੀ, ਕਿਉਂਕਿ ਮੈਨੂੰ ਫੀਲ ਨਹੀਂ ਹੁੰਦਾ ਬਿਲਕੁਲ ਵੀ।
ਭੈਣੇ, ਜ਼ਮੀਨ ਜਾਇਦਾਦ ਕੋਈ ਪੇਕਿਆਂ ਦੀ, ਸਹੁਰਿਆਂ ਦੀ ਜਾਂ ਕੋਈ ਹੋਰ ਅਦਰ ਬੰਦੇ ਦੀ ਪ੍ਰਾਪਰਟੀ ਹੁੰਦੀ ਹੈ, ਕੁਛ ਵੀ ਮਦਦ ਨਹੀਂ ਮਿਲੀ ਕਿਸੇ ਪਾਸੋਂ?
ਨਹੀਂ ਦੀ, ਜਿਸ ਤਰ੍ਹਾਂ ਮੇਰੇ ਸਹੁਰਿਆਂ ਦੀ ਉਹਨਾਂ ਉੱਥੇ ਤਾਂ ਕੁਛ ਵੀ ਨਹੀਂ, ਸਿਰਫ ਦੋ ਕਮਰੇ ਹੀ ਕਮਰੇ ਆ। ਲੱਗਦਾ ਹੈ ਅੱਜ ਕੱਲ੍ਹ ਦੀ ਜਿਸ ਤਰ੍ਹਾਂ ਦੀ ਦੁਨੀਆਂਦਾਰੀ ਹੈਗੀ ਹੈ ਨਾ, ਡਰ ਲੱਗਦਾ ਕਿ ਮੈਂ ਬੈੱਡ 'ਤੇ ਬੈਠੀ ਹਾਂ ਹੈ ਨਾ, ਅਤੇ ਬੈੱਡ 'ਤੇ ਬੈਠੀ ਮੈਂ ਕੁੜੀਆਂ ਸੰਭਾਲਣ ਡਈ ਕਿਸ ਤਰੀਕੇ ਨਾਲ ਵਾਂ, ਅੰਦਰ ਬਾਹਰ ਵਿਚਾਰੀਆਂ ਪੂਰੀ ਜ਼ਿੰਮੇਵਾਰੀ ਇਹਨਾਂ ਦੇ ਸਿਰ 'ਤੇ ਆ।
ਹਾਂ।
ਹੈ।
ਜਦੋਂ ਤੁਸੀਂ ਰਹਿੰਦੀਆਂ ਹੀ ਤਿੰਨੇ ਮਾਵਾਂ ਧੀਆਂ ਹੋ ਤੇ ਫਿਰ ਘਰ ਦੇ ਵਿੱਚ ਕੋਈ ਮਰਦ ਹੈ ਨਹੀਂ, ਬੰਦਾ ਹੈ ਹੀ ਨਹੀਂ, ਤੇ ਫਿਰ ਸਰਕਲ ਤੁਸੀਂ ਚਲਾਉਣਾ ਹੈ ਜੀ। ਜੇ ਤੁਸੀਂ ਉਹੀ ਉਹੀ ਗੱਲ ਫੇਰ ਆ ਜਾਂਦੀ ਹੈ, ਜੇ ਕਿਸੇ ਬੰਦੇ ਦੀ ਡਿਊਟੀ ਲਾ ਵੀ ਦਿੰਦੇ ਹੋ ਵੀਰ ਭਾਈ ਸਮਝ ਕੇ, ਰਿਸ਼ਤੇਦਾਰ ਸਮਝ ਕੇ, ਤੇ ਫਿਰ ਲੋਕਾਂ ਫੇਰ ਕਹਿਣ ਲੱਗ ਜਾਣਾ ਹੁਣ ਆਹ ਬੰਦਾ ਇਹਨਾਂ ਦੇ ਘਰੇ ਆਉਂਦਾ।
ਬਿਲਕੁਲ ਦੀ। ਨਹੀਂ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਬੈਠੀ ਹੋਈ ਹਾਂ। ਅੱਜ ਜਿਹੜੀ ਮੈਂ ਕਹਾਣੀ ਆਪਣੇ ਚੈਨਲ ਤੇ ਲੈ ਕੇ ਆਈ ਹਾਂ, ਇਹ ਇੱਕ ਕੁੜੀ ਦੀ ਬਹਾਦਰੀ ਦੀ ਵੀ ਕਹਾਣੀ ਹੈ ਤੇ ਇੱਕ ਦਰਦਨਾਕ ਕਹਾਣੀ ਵੀ ਹੈ। ਤੁਸੀਂ ਸੋਚੋਗੇ ਕਿ ਦੋ ਕਹਾਣੀਆਂ ਆਪਸ ਦੇ ਵਿੱਚ ਮੇਲ ਕਿਵੇਂ ਖਾਂਦੀਆਂ ਨੇ। ਮੇਰੇ ਨਾਲ ਭੈਣ ਪਰਮਿੰਦਰ ਕੌਰ ਮੌਜੂਦ ਨੇ। ਇਹਨਾਂ ਨੇ ਇੱਕ ਮਰਦ ਦੀ ਜਿਹੜੀ ਕਹਿ ਲਓ ਅਧੀਨਗੀ ਸਵੀਕਾਰ ਨਹੀਂ ਕੀਤੀ, ਜੋ ਚਾਹੁੰਦੇ ਸਨ ਉਹ ਪੂਰਾ ਨਹੀਂ ਕਰ ਸਕੇ ਤੇ ਇਹਨਾਂ ਨੂੰ ਆਪਣੇ ਲੱਕ ਦੇ ਵਿੱਚ ਗੋਲੀ ਖਾਣੀ ਪਈ। ਭੈਣ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਆਪਣੇ ਚੈਨਲ ਦੇ ਮਾਧਿਅਮ ਦੌਰਾਨ ਸਭ ਤੋਂ ਪਹਿਲਾਂ ਦਾਦ ਦਿੰਨੀ ਆ ਤੁਹਾਡੀ ਬਹਾਦਰੀ ਦੀ, ਕਿਉਂਕਿ ਜਦੋਂ ਮੈਂ ਆਫ the camera ਵੀ ਤੁਹਾਡੀ ਗੱਲ ਸੁਣ ਰਹੀ ਸੀ ਤੇ ਮੈਂ ਨਹੀਂ ਮੰਨਦੀ ਕਿ ਜੇ ਕੋਈ ਕਿਸੇ ਨੂੰ ਗੋਲੀ ਮਾਰਨ ਦੀ ਧਮਕੀ ਦੇ ਦੇ ਕਿ ਜਾਂ ਤਾਂ ਤੂੰ ਮੇਰੀ ਅਧੀਨਗੀ ਸਵੀਕਾਰ ਕਰ ਜਾਂ ਫਿਰ ਤੇਰੇ ਗੋਲੀ ਵੱਜੂਗੀ, ਤੇ ਉਸ ਤੋਂ ਬਾਅਦ ਵੀ ਤੁਸੀਂ ਕਾਨੂੰਨੀ ਲੜਾਈ ਹੈ ਜਿਹੜੀ ਉਹਦੇ ਨਾਲ ਲੜਦੇ ਰਹੋ ਤੇ ਇਹ ਚੀਜ਼ ਨੂੰ ਨਾ ਕਬੂਲ ਕਰੋ, ਹਨਾ, ਈਨ ਨਾ ਮੰਨੋ, ਤਾਂ ਫਿਰ ਤੁਹਾਡੀ ਸੋਚ ਨੂੰ ਸਲੂਟ ਬਣਦਾ ਹੈ।
ਹਾਂਜੀ। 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 ਚਲੋ ਉਹ ਤੇ ਸੋਚ ਉਸ ਟਾਈਮ ਹੋ ਚੁੱਕੀ, ਚਲੋ ਵਧੀਆ, ਗੁਰੂ ਨਾਨਕ ਦੀ ਕਿਰਪਾ ਹੀ ਰਹੀ ਮੇਰੇ 'ਤੇ, ਜਿੱਦਾਂ ਕਿ ਚੱਲੀ ਗਈ ਆ।
ਹੂੰ ਇਹ ਸਾਰਾ ਕੁਝ ਕਿਵੇਂ ਵਾਪਰਿਆ ਭੈਣੇ? ਸਭ ਤੋਂ ਪਹਿਲਾਂ ਇਸੇ ਹਾਦਸੇ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਚਲੋ ਅਗਲੀ ਸਿਚੁਏਸ਼ਨ ਆਪਾਂ ਦੱਸਾਂਗੇ ਕਿਵੇਂ ਕੋਈ ਵਿਅਕਤੀ ਤੁਹਾਨੂੰ ਆ ਕੇ ਸ਼ੂਟ ਕਰਦਾ ਹੈ, ਕੀ ਕਾਰਨ ਹੁੰਦੇ ਉਹਦੇ ਪਿੱਛੇ ਤੇ ਉਹ ਵਿਅਕਤੀ ਕੌਣ ਸੀ, ਕਿੱਥੇ ਮਿਲਿਆ।
ਹਾਂਜੀ। ਹਾਂਜੀ, ਉਹ ਮੈਂ ਬਟਾਲੇ ਮਤਲਬ ਕਿ ਪਾਰਲਰ ਦਾ ਕੰਮ ਸਿੱਖਦੀ ਸੀ ਬਟਾਲੇ ਮੁਰਗੀ ਮਹੱਲੇ ਦੇ ਵਿੱਚ।
ਹੂੰ ਹੂੰ
ਉਸ ਟਾਈਮ ਮੈਂ ਜਾਣ ਹੀ ਡਈ ਸੀ ਜਦੋਂ ਮੈਨੂੰ ਅਚਾਨਕ ਹੀ ਮੰਮੀ ਦੇ ਚਾਚੇ ਦਾ ਬੇਟਾ ਮਿਲ ਗਿਆ।
ਅੱਛਾ।
ਜਦੋਂ ਉਹ ਮੈਨੂੰ ਮਿਲਿਆ ਹੈ ਅਤੇ ਉਹਨੇ ਮੈਨੂੰ ਪਹਿਚਾਣ ਲਿਆ। ਡਿਵੋਰਸ ਤੋਂ ਬਾਅਦ ਮੈਂ ਮਤਲਬ ਕਿ ਬਟਾਲੇ ਹੀ ਰਹਿੰਦੀ ਸੀ।
ਤੁਹਾਡਾ ਵਿਆਹ ਪਹਿਲਾਂ ਹੋ ਗਿਆ ਸੀ ਤੇ ਡਿਵੋਰਸ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹ ਬੰਦਾ ਤੁਹਾਨੂੰ ਮਿਲਿਆ।
ਹਾਂਜੀ ਹਾਂਜੀ। ਹਾਂਜੀ, ਅਚਾਨਕ ਮੈਨੂੰ ਮਿਲਿਆ ਅਤੇ ਉਹਨੇ ਮੈਨੂੰ ਪਹਿਚਾਣ ਲਿਆ ਕਿ ਇਹ ਪਿੰਦਰ ਆ।
ਹੂੰ
ਜਦੋਂ ਅਚਾਨਕ ਟੱਕਰੇ ਹੋਏ ਆ ਅਤੇ ਫਿਰ ਉਹਨੂੰ ਮੈਂ ਦੱਸਿਆ ਕਿ ਮਾਮਾ ਜੀ ਇੱਦਾਂ ਕਰਕੇ ਇੱਥੇ ਰਹਿੰਦੀ ਹਾਂ, ਬਟਾਲੇ ਰਹਿਣ ਡਈ ਹਾਂ ਉੱਪਰ ਕਿਰਾਏ 'ਤੇ ਕਿਸੇ ਦੇ ਘਰ।
ਹੂੰ
ਇੰਨੇ 'ਚ ਨੂੰ ਮਤਲਬ ਕਿ ਵਿਚਾਰਾ ਕਹਿੰਦਾ ਕਿ ਚੱਲ ਮੈਂ ਤੁਹਾਡੇ ਘਰ ਹੀ ਆ ਜਾਂਦਾ, ਕਿ ਕੋਈ ਇਤਰਾਜ਼ ਤਾਂ ਨਹੀਂ?
ਹੂੰ
ਮੈਂ ਕਿਹਾ ਨਹੀਂ ਨਹੀਂ, ਤੂੰ ਮੈਨੂੰ ਦੱਸ ਤੂੰ ਕਿੱਥੇ ਰਹਿਣ ਡਈ। ਮੇਰੇ ਨਾਲ ਆਇਆ, ਘਰ ਆਇਆ, ਬੜਾ ਵਧੀਆ ਚਾਹ ਪਾਣੀ ਪੀਤਾ। ਮੈਂ ਮਕਾਨ ਮਾਲਿਕ ਨੂੰ ਵੀ ਦੱਸਿਆ ਕਿ ਇਹ ਮੇਰਾ ਮਾਮਾ ਜੀ ਆ ਅਤੇ ਬੜੇ ਵਧੀਆ ਤਰੀਕੇ ਨਾਲ ਰਿਹਾ, ਸਭ ਕੁਛ ਹੈਂਡਲ ਕਰਦਾ ਰਿਹਾ ਹੈ।
ਹੂੰ
ਕੁਛ ਟਾਈਮ ਪੈਣ ਦੇ ਨਾਲ ਕਿ ਮੇਰੇ ਰਿਸ਼ਤੇ ਦੀ, ਜਿਸ ਤਰ੍ਹਾਂ ਕਿ ਭੂਆ ਹੋਣੀ ਕਹਿੰਦੀ ਆ ਕਿ ਹੁਣ ਪਿੰਦਰ ਅਸੀਂ ਹੁਣ ਬੈਠੇ ਹਾਂ ਹੈ ਨਾ, ਅਤੇ ਕੱਲ੍ਹ ਨੂੰ ਅਸੀਂ ਤਾਂ ਪੁੱਛਦੇ ਹਾਂ ਤੈਨੂੰ ਸਭ ਕੁਛ, ਅਤੇ ਕੱਲ੍ਹ ਨੂੰ ਇਹ ਨਾ ਹੋਏ ਕਿ ਤੈਨੂੰ ਕੋਈ ਪੁੱਛਣ ਵਾਲਾ ਨਾ ਹੋਏ, ਤਾਂ ਆਪਾਂ ਇੱਦਾਂ ਕਰਦੇ ਹਾਂ ਕਿ ਤੇਰੀ ਮੈਰਿਜ ਵੱਲੋਂ ਆਪਾਂ ਗੱਲ ਕਰਦੇ ਹਾਂ।
ਹੂੰ ਹੂੰ
ਜਦੋਂ ਮੈਨੂੰ ਇਹ ਪਤਾ ਲੱਗਾ ਨਾ ਕਿ ਸ਼ਾਇਦ ਇਸ ਤਰ੍ਹਾਂ ਦੀ ਕੋਈ ਗੱਲ ਹੋਣ ਲੱਗੀ ਇਹਨਾਂ ਦੇ ਘਰ ਦੇ ਵਿੱਚ, ਹੈ ਨਾ, ਉਦੋਂ ਉਹਨੇ ਮਤਲਬ ਕਿ ਅਚਾਨਕ ਹੀ ਮੈਨੂੰ ਦੱਸ ਦਿੱਤਾ ਕਿ ਨਹੀਂ, ਮੈਂ ਮਤਲਬ ਕਿ ਮੈਰਿਜ ਨਹੀਂ ਹੋਣ ਦੇਣੀ ਹੈਗੀ।
ਹੂੰ। ਅੱਛਾ, ਤੁਹਾਡਾ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਰਿਲੇਸ਼ਨ ਨਹੀਂ ਸੀ?
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਸੀ ਇਸ ਤਰ੍ਹਾਂ ਦੀ।
ਬਸ ਤੁਸੀਂ ਮਾਮਾ ਸਮਝ ਕੇ ਮਤਲਬ ਵਿਸ਼ਵਾਸ ਕਰਦੇ ਸੀ।
ਹੈਲਪ ਲੈਂਦੀ ਰਹੀ ਹਾਂ। ਇਹ ਨਹੀਂ ਕਿ ਹੁਣ ਮੈਨੂੰ ਬਿੱਟੂ ਵੀਰ ਜੀ ਨੇ ਵੀਡੀਓ ਬਣਾਈ ਸੀ, ਬਿੱਟੂ ਚੱਕ ਵਾਲੇ ਨੇ, ਉਹਨਾਂ ਨੇ ਕਾਫੀ ਥੱਲੇ ਕਿਹਾ ਹੋਇਆ ਕਿ ਲੈ ਜਦੋਂ ਇਹ ਉਹਦੇ ਕੋਲੋਂ ਖਾਂਦੀ ਸੀ ਉਦੋਂ ਹੀ ਚੰਗੀ ਸੀ। ਦੀਦੀ, ਹੁਣ ਮੈਨੂੰ ਇਹ ਦੱਸੋ ਕਿ ਜੇ ਆਪਾਂ ਕਿਸੇ ਦੇ ਕੋਲੋਂ ਹੈਲਪ ਲੈਣ ਡਏ ਆ ਤੇ ਉਹਦੇ 'ਚ ਮਤਲਬ ਥੋੜ੍ਹੀ ਨਾ ਆਇਆ, ਹੈ ਨਾ?
ਹੂੰ ਹੂੰ।
ਜੇ ਹੈਲਪ ਕਰਨੀ ਤਾਂ ਉਸ ਤਰੀਕੇ ਨਾਲ ਕਰੋ।
ਹੈਲਪ ਤੇ ਆਹ ਵੀਡੀਓ ਦੇਖ ਕੇ ਵੀ ਹਜ਼ਾਰਾਂ ਮੁੰਡੇ ਤੁਹਾਡੀ ਕਰਨਗੇ, ਤੇ ਫਿਰ ਤੁਸੀਂ ਹਜ਼ਾਰਾਂ ਦੇ ਨਾਲ ਉਹਨਾਂ ਦੀਆਂ ਜ਼ਰੂਰਤਾਂ ਤੇ ਨਹੀਂ ਨਾ ਪੂਰੀਆਂ ਕਰ ਸਕੋਗੇ।
ਕਰਨਗੇ ਬਿਲਕੁਲ। ਪੂਰਾ ਕਰ ਸਕਦੇ
ਜੇ ਕਿਸੇ ਦੇ ਮਨ ਦੇ ਵਿੱਚ ਕੋਈ ਉਸ ਤਰੀਕੇ ਦੀ ਜ਼ਰੂਰਤ ਹੈ, ਤੁਹਾਨੂੰ ਲੱਗਿਆ ਕਿ ਰਿਸ਼ਤੇਦਾਰੀ ਚੋਂ ਮੇਰਾ ਮਾਮਾ ਆ ਤੇ ਚਲੋ ਹਮਦਰਦੀ ਦੇ ਤੌਰ ਤੇ ਮੇਰੀ ਮਦਦ ਕਰ ਰਿਹਾ, ਕਿਉਂਕਿ ਤੁਹਾਡਾ ਡਿਵੋਰਸ ਹੋਇਆ ਸੀ ਤੇ ਮਾਂ ਪਿਓ ਤੁਹਾਡੇ ਹੈ ਨਹੀਂ ਸੀ ਭੈਣ?
ਬਿਲਕੁਲ। ਨਹੀਂ, ਮੇਰੇ ਮੰਮੀ ਪਾਪਾ ਨਹੀਂ ਹੈਗੇ ਕਾਫੀ ਟਾਈਮ।
ਬਚਪਨ ਤੋਂ ਹੀ?
ਹਾਂਜੀ, ਬਚਪਨ ਤੋਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ।
ਅੱਛਾ, ਤਾਂ ਉਹਨਾਂ ਨੂੰ ਲੱਗਿਆ ਅਨਾਥ ਵੀ ਹੈ ਤੇ ਇਧਰੋਂ ਪਤੀ ਵੀ ਨਹੀਂ ਹੈਗਾ, ਤੇ ਚਲੋ ਤੁਹਾਨੂੰ ਵੀ ਥੋੜੀ ਬਹੁਤੀ ਲੋੜ ਤੇ ਦੇਖੋ ਬੰਦੇ ਨੂੰ ਪੈਂਦੀ ਹੋਈ ਰਹਿੰਦੀ ਹੈ।
ਹਾਂਜੀ।
ਬੁੜੀ ਇਕੱਲੀ ਸਰਵਾਈਵ ਹੈ ਜਿਹੜੀ ਉਹ ਨਹੀਂ ਕਰ ਪਾਉਂਦੀ, ਜੇ ਉਹ ਜਿਹੜੀ ਜੌਬ ਨਹੀਂ ਕਰਦੀ ਜਾਂ ਵੈਲ ਐਜੂਕੇਟਡ ਨਹੀਂ ਹੈਗੀ।
ਪੈਂਦੀ।
ਅੱਛਾ, ਫਿਰ ਲੋਕਾਂ ਨੂੰ ਇਹ ਲੱਗਿਆ ਕਿ ਵੀ ਭਾਈ ਇਹਦਾ ਇਹਦੇ ਨਾਲ ਚੱਲਦਾ ਪਿਆ।
ਹਾਂਜੀ, ਨਹੀਂ ਨਹੀਂ, ਮਤਲਬ ਕਿ ਹੁਣ ਮੈਨੂੰ ਕਮੈਂਟਾਂ 'ਚ ਕਾਫੀ ਜਣਿਆਂ ਨੇ ਇਸ ਤਰੀਕੇ ਨਾਲ ਕਿਹਾ ਸੀ ਕਿ ਜੇ ਤੂੰ ਉਹਦੇ ਕੋਲੋਂ ਖਾਂਦੀ ਸੀ, ਉਹਦੇ ਕੋਲ ਜਾਂਦੀ ਸੀ, ਉਦੋਂ ਮਤਲਬ ਕਿ ਚੰਗਾ ਸੀ ਉਹ, ਕਿ ਜੇ ਤੂੰ ਇੱਕ ਗੱਲ ਦਾ ਉਹਨੇ ਕਹਿ ਦਿੱਤਾ ਤੈਨੂੰ ਤੇ ਉਹ ਤੂੰ ਵਿਰੋਧ ਕਰਕੇ ਤੇ ਹੁਣ ਉਹਨੂੰ ਬਦਨਾਮ ਕਰਨ ਡਈ ਆ।
ਅੱਛਾ। ਹੂੰ। ਜਦੋਂ ਘਰ ਦੇ ਵਿੱਚ ਵਿਆਹ ਦੀ ਗੱਲ ਤੁਰੀ, ਤੁਹਾਡੇ ਦੂਜੇ ਵਿਆਹ ਦੀ ਗੱਲ ਤੁਰੀ, ਉਦੋਂ ਉਹ ਬੰਦੇ ਨੂੰ ਲੱਗਿਆ ਕਿ ਹੁਣ ਮੈਨੂੰ ਬੋਲਣਾ ਪੈਣਾ ਹੈ।
ਹਾਂਜੀ। ਬਹਿਣਾ ਹੈ, ਹਾਂਜੀ।
ਹੂੰ।
ਇਸ ਤਰੀਕੇ ਨਾਲ ਫਿਰ ਚਲੋ ਕਾਫੀ ਟਾਈਮ ਇਸ ਤਰ੍ਹਾਂ ਲੰਘਦਾ ਗਿਆ। ਮੈਂ ਸੋਚਿਆ ਸ਼ਾਇਦ ਮਜ਼ਾਕ ਆ, ਕੋਈ ਨਹੀਂ, ਕਦੇ ਨਾ ਕਿਤੇ ਹਟੂਗਾ ਹੀ, ਪਰ ਉਹ ਗੱਲ ਨੂੰ ਸੀਰੀਅਸ ਲੈ ਚੁੱਕਿਆ ਸੀ, ਹੈ ਨਾ, ਕਿ ਜਿੱਦਾਂ ਸਿੱਬਲ ਚੌਂਕ ਆ, ਉੱਥੇ ਮੈਂ ਪਾਰਲਰ 'ਤੇ ਜਾਣ ਡਈ, ਸਿੱਬਲ ਚੌਂਕ ਉਹਨੇ ਇੰਨਾ ਤਮਾਸ਼ਾ ਲਾਇਆ ਕਿ ਮੇਰਾ ਹੱਥ ਫੜ ਕੇ ਕਿ ਪਿੰਦਰ ਪਲੀਜ਼ ਇੱਦਾਂ ਨਾ ਕਰ, ਤੂੰ ਮੇਰੇ ਨਾਲ ਵਿਆਹ ਕਰਾ ਲਾ, ਤੂੰ ਮੈਨੂੰ ਮੈਂ ਤੈਨੂੰ ਰੱਖ ਸਕਦਾ ਵਾਂ, ਚਾਹੇ ਜਿੱਦਾਂ ਵੀ ਆ।
ਅੱਛਾ।
ਮੈਂ ਮੈਰਿਡ ਸੀ, ਦੋ ਬੇਟੇ ਉਹਦੇ।
ਹੂੰ, ਉਹ ਬੰਦਾ ਮੈਰਿਡ ਸੀ ਜਾਂ ਨਹੀਂ? ਅੱਛਾ, ਉਹਦੇ ਬਾਵਜੂਦ ਵੀ ਉਹ ਤੁਹਾਨੂੰ ਇਹ ਗੱਲ ਕਹਿ ਰਿਹਾ ਸੀ?
ਇਹ ਗੱਲ ਕਹਿੰਦਾ ਸੀ, ਹਾਂਜੀ।
ਅੱਛਾ।
ਮੈਂ ਨਾ ਬੜੀ ਪਰੇਸ਼ਾਨ ਹੋ ਗਈ। ਜੇ ਮੈਂ ਪਾਰਲਰ ਦੇ ਵਿੱਚ ਵਾਂ ਅਤੇ ਪਾਰਲਰ ਦੇ ਬਾਹਰ ਮੈਂ ਜਿੱਦਾਂ ਕੋਈ ਚੀਜ਼ ਸੁੱਟਣ ਵਾਸਤੇ ਆਈ ਹਾਂ ਤਾਂ ਵੀ ਉਹਨੂੰ ਵੀ ਦੇਖਣਾ ਕਿ ਉਹ ਸਾਹਮਣੇ ਖਲੋਤਾ, ਜਿੱਦਾਂ ਕਿ ਰਾਖੇ ਨਹੀਂ ਰੱਖਦਾ ਬੰਦਾ।
ਹਾਂ।
ਐਵੇਂ ਕਰਕੇ ਜ਼ਿਆਦਾ ਹੀ ਡੈ ਪਿਆ ਮੇਰੇ 'ਤੇ ਹਾਵੀ ਹੋਣ।
ਹੂੰ।
ਅਤੇ ਮੈਂ ਫਿਰ ਆਪਣੇ ਗਲੀ ਵਾਲੇ ਮਨਦੀਪ ਭਾਜੀ ਸੀ, ਫਿਰ ਮੈਂ ਉਹਨਾਂ ਦੇ ਨਾਲ ਗੱਲ ਕੀਤੀ। ਮੈਂ ਕਿਹਾ ਭਾਜੀ ਇੱਦਾਂ ਕਰਕੇ ਕਿ ਮੈਨੂੰ ਬਹੁਤ ਜ਼ਿਆਦਾ ਮੈਨੂੰ ਟੋਰਚਰ ਕਰਨ ਡਿਆ।
ਹੂੰ।
ਕਹਿੰਦਾ ਕੋਈ ਗੱਲ ਨਹੀਂ, ਆਪਾਂ ਦਰਖਾਸਤ ਦੇ ਦਿੰਦੇ ਹਾਂ ਇਹਦੇ ਖਿਲਾਫ, ਜੇ ਤੂੰ ਰਾਜ਼ੀ ਆ ਤੇ ਕੱਲ੍ਹ ਨੂੰ ਮੁੱਕਰ ਨਾ ਜਾਈਂ।
ਹੂੰ। ਹੂੰ। ਹੂੰ।
ਮੈਂ ਕਿਹਾ ਨਹੀਂ ਨਹੀਂ, ਜਿਹੜੀ ਗੱਲ ਮੈਨੂੰ ਲੱਗਣ ਡਈ ਹੈ ਤਾਂ ਉਹ ਤਾਂ ਮੈਂ ਮੁੱਕਰਦੀ ਨਹੀਂ ਆ।
ਹੂੰ।
ਇੱਦਾਂ ਕਰਕੇ ਮਨਦੀਪ ਭਾਜੀ ਮੇਰੇ ਨਾਲ ਗਏ ਆ। ਮਨਦੀਪ ਭਾਜੀ ਜਾਣ ਦੇ ਕਰਕੇ ਚਲੋ ਉੱਥੇ ਦਰਖਾਸਤ ਵਗੈਰਾ ਆਪਾਂ ਲਿਖਾਈ ਆ। ਉਦੋਂ ਰਸਤੇ ਖੁੱਲ੍ਹੇ ਸੀ ਕਰਤਾਰਪੁਰ ਦੇ, ਹੈ ਨਾ, ਅਤੇ ਪੁਲਿਸ ਦਾ ਹੀ ਜ਼ਿਆਦਾਤਰ ਉੱਥੇ ਡਿਊਟੀ ਲੱਗੀ ਹੋਈ ਸੀ।
ਹੂੰ। ਹੂੰ।
ਉੱਥੇ ਆਪਣੇ ਸਾਰੇ ਜਣੇ ਉੱਥੇ ਸੀ।
ਤੇ ਕਾਫੀ ਟਾਈਮ ਹੀ ਲੰਘ ਗਿਆ, ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਫੜਿਆ ਹੈ ਕਿ ਚਾਹੇ ਉਹ ਲੈ ਕੇ ਆਏ ਉਹਨੂੰ ਚਾਹੇ ਨਹੀਂ ਲੈ ਕੇ ਆਏ, ਮੈਨੂੰ ਨਹੀਂ ਇਸ ਗੱਲ ਦਾ ਕੁਛ ਵੀ ਪਤਾ। ਮੈਨੂੰ ਇੰਨਾ ਹੀ ਕਿ ਉਹ ਫੋਨ ਕਰਦਾ ਸੀ ਤੇ ਮੈਨੂੰ ਧਮਕੀਆਂ ਦਿੰਦਾ ਸੀ ਕਿ ਪਿੰਦਰ ਹਾਲੇ ਵੀ ਸੁਧਰ ਜਾ, ਦਰਖਾਸਤ ਵਾਪਸ ਲੈ ਲਾ, ਨਹੀਂ ਤੇ ਮੈਂ ਤੈਨੂੰ ਮਾਰ ਦੇਣਾ।
ਹੂੰ। ਅੱਛਾ।
ਮੈਂ ਕਦੀ ਦੀਦੀ ਸੀਰੀਅਸ ਨਹੀਂ ਲਿਆ, ਮੈਂ ਕਿ ਨਹੀਂ ਕਿ ਇਹ ਨਹੀਂ ਕਰ ਸਕਦਾ, ਇਸ ਤਰੀਕੇ ਨਾਲ ਨਹੀਂ ਮੈਨੂੰ ਕਰ ਸਕਦਾ ਹੈਗਾ। ਹਾਂ ਉਹਦਾ ਥੱਪੜ ਥੁੱਪੜ ਮਾਰ ਲਿਓ, ਉਹ ਗੱਲ ਅਲੱਗ ਆ, ਪਰ ਮੈਂ ਕਿਹਾ ਮੈਨੂੰ ਮਾਰ ਨਹੀਂ ਸਕਦਾ ਕਿ ਜਾਨੋਂ।
ਹੂੰ।
ਚਲੋ ਕੁਛ ਟਾਈਮ ਬੀਤਿਆ, ਇਸ ਤਰ੍ਹਾਂ ਹੀ ਲੰਘ ਗਿਆ, ਸਾਡੇ ਪੰਦਰਾਂ ਵੀਹ ਦਿਨ ਇਸ ਤਰ੍ਹਾਂ ਹੀ ਲੰਘ ਗਏ ਹੈ ਨਾ।
ਹੂੰ।
ਅਤੇ ਉੱਦਣ ਮੈਂ ਪਾਰਲਰ ਤੋਂ ਇੱਦਾਂ ਹੀ ਛੁੱਟੀ ਕੀਤੀ ਹੋਈ ਸੀ, ਮੈਂ ਘਰ ਦੇ ਵਿੱਚ ਹੀ ਘਰ 'ਚ ਹੀ ਅਤੇ ਆਪਾਂ ਬੈਠੇ ਹੋਏ ਹਾਂ ਅਤੇ ਅਚਾਨਕ ਹੀ ਮੈਨੂੰ ਥੱਲੋਂ ਆਵਾਜ਼ ਆਈ ਕਿ ਪਿੰਦਰ ਘਰ ਮਤਲਬ ਕਿ ਕੋਈ ਆਇਆ ਹੋਇਆ ਹੈ।
ਹੂੰ।
ਅਤੇ ਜਦ ਦੇਖਿਆ ਤਾਂ ਮੇਰੀ ਮਾਮੀ ਅਤੇ ਮੇਰੀ ਨਾਨੀ ਸੀ ਦੋਨੋਂ, ਮਤਲਬ ਕਿ ਉਹਦੀ ਵਾਈਫ ਅਤੇ ਉਹਦੀ ਮਾਂ ਦੋਨੋਂ ਆਈਆਂ ਹੋਈਆਂ ਸੀ। ਚਲੋ ਉੱਪਰ ਆਈਆਂ, ਮੈਂ ਪਾਣੀ ਪੂਣੀ ਪਿਆਇਆ, ਕਹਿੰਦੀ ਤੇਰੇ ਘਰ ਆਉਣ ਨੂੰ ਜੀਅ ਨਹੀਂ ਉਹਦਾ ਕਰਦਾ, ਪਰ ਆਪਾਂ ਆ ਗਏ ਹਾਂ।
ਹੂੰ।
ਮੈਂ ਕਿਹਾ ਚਲੋ ਬਹੁਤ ਵਧੀਆ ਕੀਤਾ ਮਾਮੀ ਜੀ। ਕਹਿੰਦੀ ਪਿੰਦਰ ਤੂੰ ਦਰਖਾਸਤ ਦੇ ਦਿੱਤੀ ਉਹਦੇ ਖਿਲਾਫ, ਚੰਗਾ ਨਹੀਂ ਕੀਤਾ ਹੈਗਾ, ਉਹ ਤੇਰੇ ਨਾਲ ਬਹੁਤ ਕਰਦਾ ਰਿਹਾ ਵਾ। ਮੈਂ ਕਿਹਾ ਬੀਬੀ ਉਹ ਕਰਦਾ ਬਹੁਤ ਰਿਹਾ, ਮੈਂ ਕਿਹਾ ਮੈਂ ਨਹੀਂ ਮੰਨਦੀ ਕਿ ਨਹੀਂ ਕੀਤਾ ਉਹਨੇ, ਮੈਂ ਕਿਹਾ ਕਰਦਾ ਬਹੁਤ ਆ, ਪਰ ਹਾਂ ਤਾਂ ਨਾ ਨਾ ਕਰੇ।
ਹੂੰ। ਹੂੰ।
ਅਤੇ ਮੈਂ ਕੋਈ ਗੱਲ ਨਹੀਂ। ਫਿਰ ਮਾਮੀ ਨੇ ਕਿਹਾ ਕਿ ਜੇ ਕੋਈ ਹੋਰ ਹੁੰਦਾ ਤਾਂ ਮੈਂ ਨਾ ਥੱਪੜ ਮਾਰ ਦੇਣੀ ਸੀ। ਮੈਂ ਕਿਹਾ ਚਲੋ ਠੀਕ ਆ, ਤੁਸੀਂ ਥੱਪੜ ਮਾਰ ਦੇਣੀ। ਮੈਂ ਕਿਹਾ ਮਾਰਨ ਨੂੰ ਤਾਂ ਮੈਂ ਵੀ ਮਾਰ ਸਕਦੀ ਕਿ ਤੇਰੇ ਕੋਲ ਆਪਣਾ ਬੰਦਾ ਨਹੀਂ ਸੰਭਾਲਿਆ ਜਾਂਦਾ, ਪਰ ਮੈਨੂੰ ਪਤਾ ਹੈ ਕਿ ਮੇਰੀ ਮਾਮੀ ਕਿੱਦਾਂ ਅਤੇ ਮੇਰੀ ਨਾਨੀ ਕਿੱਦਾਂ ਹੈ।
ਹੂੰ। ਹੂੰ।
ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਪਿੰਦਰ ਤੂੰ ਇੱਦਾਂ ਕਰਕੇ ਦਰਖਾਸਤ ਵਾਪਸ ਲੈ ਲਾ। ਮੈਂ ਉਹਨਾਂ ਦੇ ਬੈਠਿਆਂ ਬੈਠਿਆਂ ਹੀ ਫੋਨ ਲਾਇਆ ਮਨਦੀਪ ਭਾਜੀ ਨੂੰ ਕਿ ਭਾਜੀ ਆਪਾਂ ਇੱਦਾਂ ਕਰਕੇ ਦਰਖਾਸਤ ਵਾਪਸ ਲੈ ਲਈ ਕਿ ਮੇਰੀ ਨਾਨੀ ਅਤੇ ਮੇਰੀ ਮਾਮੀ ਆਈ ਹੋਈ ਆ।
ਹੂੰ।
ਕਹਿੰਦੇ ਕੋਈ ਗੱਲ ਨਹੀਂ, ਆਪਾਂ ਸ਼ਾਮ ਨੂੰ ਆਣ ਕੇ ਅਤੇ ਆਪਾਂ ਗੱਲ ਕਰਦੇ ਹਾਂ, ਮੈਂ ਕਿਤੇ ਬੈਠਾ ਹੋਇਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਜੀ। ਉਹਨਾਂ ਨੂੰ ਮੈਂ ਇਹੀ ਪ੍ਰੋਮਿਸ ਕੀਤਾ, ਮੈਂ ਕਿਹਾ ਮੈਂ ਕੋਈ ਗੱਲ ਨਹੀਂ ਬੀਬੀ, ਮੈਂ ਅੱਜ ਜੇ ਨਹੀਂ ਹੋ ਜੂਗਾ ਨਾ, ਅੱਜ ਐਤਵਾਰ ਆ, ਮੈਂ ਸੋਮਵਾਰ ਜਾ ਕੇ ਦਰਖਾਸਤ ਵਾਪਸ ਲੈ ਲਾਂਗੀ।
ਹੂੰ।
ਕਹਿੰਦੀ ਹਾਂ ਮੇਰਾ ਪੁੱਤ ਬਣ ਕੇ ਇੱਕ ਵਾਰੀ ਇੱਦਾਂ ਕਰ ਲਾ ਅਤੇ ਇੱਥੋਂ ਨਾ ਮਤਲਬ ਕਿ ਇਹ ਜਗ੍ਹਾ ਛੱਡ ਦੇ, ਨਹੀਂ ਤਾਂ ਉਹਨੇ ਖਹਿੜਾ ਨਹੀਂ ਤੇਰਾ ਛੱਡਣਾ ਹੈਗਾ, ਜਗ੍ਹਾ ਛੱਡ ਦੇ। ਮੈਂ ਕਿਹਾ ਹੁਣ ਮੈਂ ਕਿੱਥੇ ਜਾਵਾਂ, ਮੈਂ ਹਰ ਥਾਂ 'ਤੇ ਧੱਕੇ ਖਾ ਖਾ ਕੇ ਦੇਖ ਲਿਆ ਹੈ ਨਾ, ਬਾਰ ਬਾਰ ਤਾਂ ਕਿਤੇ ਜਾਇਆ ਵੀ ਨਹੀਂ ਜਾਂਦਾ ਹੈਗਾ।
ਹੂੰ। ਹੂੰ।
ਮੈਂ ਤਾਂ ਹੁਣ ਕੰਮ ਵੀ ਸਿੱਖਣ ਡਈ ਹਾਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖ ਲਾਂਗੀ। ਦੀਦੀ ਇਹ ਵੀ ਗੱਲ ਹੈਗੀ ਕਿ ਮੇਰੀ ਨਾਨੀ ਅਤੇ ਮੇਰੀ ਮਾਮੀ ਕਿ ਜੋ ਗਲਤ ਸੀ ਉਹ ਗਲਤ ਹੈਗਾ ਹੀ, ਪਰ ਉਹ ਗਲਤ ਨਹੀਂ ਸੀ। ਨਾ ਮੇਰੀ ਨਾਨੀ ਗਲਤ, ਨਾ ਮੇਰੀ ਮਾਮੀ। ਮਾਮੀ ਤਾਂ ਇੰਨੀ ਜ਼ਿਆਦਾ ਚੰਗੀ ਆ ਨਾ, ਮੈਂ ਕਹਿੰਦੀ ਧੰਨ ਵਾ ਕਿ ਜਿਹੜੀ ਉਹ ਇਸ ਬੰਦੇ ਦੇ ਨਾਲ ਉਹਨੇ ਕੱਟੀ ਹੈ ਨਾ, ਕਿ ਮੇਰੇ ਅੱਖੀਂ ਦੇਖਣ ਦੀ ਗੱਲ ਕਿ ਉਹਨੂੰ ਉਹਦੇ ਨਾਲ ਕਿੱਦਾਂ ਮਾਰ ਕੁੱਟ। ਚਲੋ ਉਹ ਉਹਨਾਂ ਦਾ ਨਿੱਜੀ ਮਾਮਲਾ, ਮੈਂ ਨਹੀਂ ਕੁਛ ਵੀ ਕਹਿੰਦੀ, ਪਰ ਉਹ ਬਹੁਤ ਹੀ ਵਧੀਆ, ਮਤਲਬ ਕਿ ਬਹੁਤ ਵਧੀਆ ਰਹੇ ਆਪਣੇ ਘਰ ਦੇ ਵਿੱਚ, ਸਭ ਕੁਛ ਬਹੁਤ ਵਧੀਆ ਸੀ ਮਾਮੀ ਮੇਰੀ। ਇੰਨੇ ਚਿਰ ਨੂੰ ਚਲੋ ਸ਼ਾਮ ਨੂੰ ਪਈ ਆ, ਸ਼ਾਮ ਪੈਣ ਦੇ ਨਾਲ ਮੈਂ ਥੱਲੇ ਮਕਾਨ ਮਾਲਿਕ ਦੇ ਕੋਲ ਅਚਾਨਕ ਗਈ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਕੀ ਕਰਨ ਡਈ ਪਿੰਦਰ?
ਹੂੰ।
ਮੈਂ ਕਿਹਾ ਕੁਛ ਨਹੀਂ ਦੀਦੀ, ਤੁਸੀਂ ਕੀ ਕਰਦੇ ਪਏ ਆ? ਕਹਿੰਦੇ ਕਿ ਤੇਰੀ ਭੈਣ ਨੂੰ ਨਾ ਓਪਰੇਸ਼ਨ ਥੀਏਟਰ 'ਚ ਲੈ ਗਏ ਆ।
ਹੂੰ।
ਮੈਂ ਕਿਹਾ ਫਿਰ ਤੁਸੀਂ ਕੀ ਕਰਨ ਡੇ? ਮੈਂ ਕਿਹਾ ਤੁਸੀਂ ਪਾਠ ਕਰੋ ਫਿਰ। ਕਹਿੰਦੇ ਤੂੰ ਇਹਦੀ ਭੈਣ ਵਾ, ਤੂੰ ਉੱਪਰ ਜਾ ਕੇ ਪਾਠ ਕਰ ਅਤੇ ਮੈਂ ਚਾਹ ਬਣਾ ਕੇ ਇਹਨਾਂ ਨੂੰ ਦੇ ਆਵਾਂ ਅਤੇ ਮੈਂ ਹੁਣੇ ਤੇਰੇ ਕੋਲੇ ਆਉਂਦੀ ਹਾਂ।
ਹੂੰ। ਅੱਛਾ।
ਇੰਨੇ ਚਿਰ ਨੂੰ ਮੈਂ ਉੱਪਰ ਚਲੀ ਗਈ ਦੀਦੀ। ਜਦੋਂ ਮੈਂ ਉੱਪਰ ਗਈ ਹੋਈ ਹਾਂ, ਉਹਨਾਂ ਨੇ ਨਾ ਇੱਕ ਮੈਂ ਦਰਵਾਜ਼ਾ ਬੰਦ ਕਰਕੇ ਥੋੜ੍ਹਾ ਜਿਹਾ ਢੋ ਕੇ ਤੇ ਮੈਂ ਆਪਣੇ ਅੰਦਰਲੇ ਕਮਰੇ ਦੇ ਵਿੱਚ ਪਾਠ ਕਰਨ ਡਿਆ ਪਈ ਹਾਂ।
ਹੂੰ।
ਪਾਠ ਕਰਨ ਡਈ ਹਾਂ ਤੇ ਮੈਨੂੰ ਨਾ ਫੈਰ ਦੀ ਆਵਾਜ਼ ਆਈ ਹੈ, ਜਿੱਦਾਂ ਕਿ ਕੁਛ ਓਪਨ ਸੀ ਉੱਥੇ ਉੱਪਰਲੀ ਸਾਈਡ 'ਤੇ ਵਿਹੜਾ।
ਹੂੰ।
ਮੈਨੂੰ ਇੱਕ ਫੈਰ ਦੀ ਆਵਾਜ਼ ਆਈ ਹੈ ਕਿ ਇਹ ਆ ਗਿਆ।
ਹੂੰ।
ਇੱਕਦਮ ਧੜਾਕਾ ਜਿਹਾ ਵੀ ਨਿਕਲਿਆ, ਕੁਛ ਸੋਚਣ ਸਮਝਣ ਦੀ ਮੈਨੂੰ ਸ਼ਕਤੀ ਹੈ ਹੀ ਨਹੀਂ। ਉੱਠ ਕੇ ਤੇ ਜਲਦੀ ਜਲਦੀ ਦੀਦੀ ਮੈਂ ਦਰਵਾਜ਼ਾ ਲੱਗੀ ਆਪਣਾ ਬੰਦ ਕਰਨ ਵਾਸਤੇ ਆਪਣੇ ਰੂਮ ਦਾ, ਹੈ ਨਾ। ਦਰਵਾਜ਼ਾ ਲੱਗੀ ਬੰਦ ਕਰਨ, ਇੰਨੇ ਚਿਰ ਨੂੰ ਇਹਨੇ ਮੈਨੂੰ ਧੱਕਾ ਦੇ ਦਿੱਤਾ ਹੈ।
ਅੱਛਾ, ਉਦੋਂ ਨੂੰ ਇਹ ਉੱਪਰ ਆ ਗਏ ਸੀ?
ਉੱਪਰ ਆ ਗਿਆ ਸੀ ਉਦੋਂ ਤੀਕਾਂ।
ਹੂੰ।
ਦਰਵਾਜ਼ਾ ਬੰਦ ਕਰਨ ਦੀ ਮਤਲਬ ਕਿ ਦਿੱਤੀ ਨਹੀਂ ਆ ਮੈਨੂੰ, ਗੁੰਜਾਇਸ਼ ਨਹੀਂ ਦਿੱਤੀ। ਜਦੋਂ ਉੱਪਰ ਆਇਆ ਵਾ ਦਰਵਾਜ਼ਾ, ਮੈਂ ਮਤਲਬ ਕਿ ਉਹਨੂੰ ਸਿਰਫ ਮੈਂ ਇੰਨੀ ਮੇਰਾ ਹੱਥ ਜਿਹੜਾ ਨਾ ਉਹਦੀ ਗੱਲ 'ਤੇ ਗਿਆ ਹੋਇਆ ਕਿ ਮੈਂ ਇੱਕੋ ਗੱਲ ਕਹੀ ਆ ਕਿ ਪਲੀਜ਼ ਇੱਦਾਂ ਨਾ ਕਰ। ਸਿਰਫ ਇੰਨਾ ਹੀ ਵਰਡ ਬੋਲਿਆ, ਹਜੇ ਮੇਰੇ ਤੋਂ ਕੁਛ ਹੋਰ ਗਾੜੀ।
ਇਹ ਐਤਵਾਰ ਦੀ ਹੀ ਗੱਲ ਆ?
ਹਾਂਜੀ, ਐਤਵਾਰ, ਇਹ ਗਿਆਰ੍ਹਵੇਂ ਮਹੀਨੇ ਦੀ ਸਤਾਰਾਂ ਤਾਰੀਖ ਦੀ ਗੱਲ ਆ।
ਹੂੰ। ਅੱਛਾ, ਕਿਹੜੇ ਅੱਜ ਤੋਂ ਕਿੰਨੇ ਸਾਲ ਪਹਿਲਾਂ ਪਹਿਲਾਂ ਭੈਣੇ?
ਹਾਂਜੀ, ਇਹ ਪੰਜ ਸਾਲ ਹੋ ਜਾਣੇ ਆ ਐਤਕੀ।
ਅੱਛਾ।
ਹਾਂਜੀ, ਚਾਰ ਕੁ ਸਾਲ ਪਹਿਲਾਂ, ਜਿਸ ਤਰ੍ਹਾਂ ਪੰਜ ਸਾਲ ਐਤਕੀ ਹੋ ਜਾਣੇ ਗਿਆਰ੍ਹਵੇਂ ਮਹੀਨੇ 'ਚ।
ਅੱਛਾ।
ਅਤੇ ਦੀਦੀ ਇੱਦਾਂ ਹੀ ਜਦੋਂ ਉਹਨੇ ਮੈਨੂੰ ਧੱਕਾ ਦਿੱਤਾ ਹੈ ਨਾ, ਮਤਲਬ ਕਿ ਜਿਹੜੀ ਦੰਦਾਲੀ ਸੀ ਨਾ, ਉਹਨੇ ਪੁੱਠੀ ਕਰਕੇ ਮੇਰੇ ਹੱਥ 'ਤੇ ਮਾਰੀ ਹੋਈ ਆ ਅਤੇ ਮੈਂ ਡਿੱਗ ਗਈ ਹਾਂ।
ਅੱਛਾ। ਹਾਂ।
ਡਿੱਗਣ ਦੇ ਨਾਲ ਉਹਨੇ ਉਸੇ ਟਾਈਮ ਮੈਨੂੰ ਮਤਲਬ ਕਿ ਸ਼ੂਟ ਕਰ ਦਿੱਤਾ।
ਕਿੱਥੇ ਗੋਲੀ ਲੱਗੀ ਤੁਹਾਡੇ?
ਮੇਰੇ ਲੱਕ ਦੇ ਵਿੱਚ ਲੱਗੀ ਹੋਈ ਆ, ਰੀੜ੍ਹ ਦੀ ਹੱਡੀ ਦੇ ਬਿਲਕੁਲ ਹੀ ਨੇੜੇ।
ਤੁਸੀਂ ਜਦੋਂ ਉਹਨੇ ਧੱਕਾ ਦਿੱਤਾ ਪੁੱਠੇ ਡਿੱਗੇ?
ਕਿ ਹਾਂਜੀ, ਪੁੱਠੇ ਡਿੱਗੀ, ਉਹਨੇ ਨਾਲ ਹੀ ਮਤਲਬ ਮੈਨੂੰ ਸ਼ੂਟ ਕਰ ਦਿੱਤਾ ਹੈ।
ਓਕੇ। ਅੱਛਾ, ਉਹਨੇ ਪਿੱਛੋਂ ਹੀ ਤੁਹਾਡੀ ਮਤਲਬ ਢੂਈ ਤੇ ਰੱਖ ਕੇ ਬੰਦੂਕ ਤੇ ਤੁਹਾਨੂੰ ਗੋਲੀ ਮਾਰੀ?
ਹਾਂਜੀ, ਗੋਲੀ ਮਾਰ ਦਿੱਤੀ, ਹਾਂਜੀ।
ਓਕੇ।
ਉਸ ਤੋਂ ਬਾਅਦ ਦੀਦੀ ਮੈਨੂੰ ਹੋਸ਼ ਘੱਟੋ ਘੱਟ ਵੀ ਤਾਂ ਅੱਧੇ ਘੰਟੇ ਬਾਅਦ ਆਈ ਹੋਣੀ ਆ।
ਅੱਛਾ।
ਹੋਸ਼ ਵੀ ਇਸ ਤਰੀਕੇ ਨਾਲ ਕਿ ਜੋ ਕਿ ਉਹਦੇ ਮਤਲਬ ਕਿ ਜੇਬ 'ਚ ਵਿੱਚ ਜਿਹੜਾ ਫੋਨ ਸੀ ਨਾ, ਉਹ ਚੱਲੀ ਜਾਂਦਾ ਸੀ। ਅਤੇ ਮੇਰੀ ਅਚਾਨਕ ਅੱਖ ਮਤਲਬ ਕਿ ਜਿੱਦਾਂ ਕਿ ਬੰਦਾ ਹੋਸ਼ 'ਚ ਆ ਜਾਂਦਾ ਹੈ, ਹੈ ਨਾ।
ਬੇਹੋਸ਼। ਹਾਂ।
ਮੈਂ ਇੱਕਦਮ ਦੇਖਿਆ ਅਤੇ ਮੈਂ ਆਪਣਾ ਦੇਖਿਆ ਹੱਥ ਚੁੱਕ ਕੇ ਅਤੇ ਬਿਲਕੁਲ ਮਤਲਬ ਕਿ ਸਾਰਾ ਖੂਨੋ ਖੂਨ ਹੋਇਆ ਪਿਆ ਸੀ। ਮੈਂ ਤਾਂ ਸਮਝ ਗਈ, ਮੈਂ ਕਿ ਇਹਨੇ ਮੈਨੂੰ ਮਾਰ ਦਿੱਤਾ ਹੈ, ਮਤਲਬ ਕਿ ਸ਼ੂਟ ਕਰ ਦਿੱਤਾ ਹੈ ਮੈਨੂੰ। ਪਰ ਜਦੋਂ ਮੈਂ ਦੂਜੀ ਸਾਈਡ 'ਤੇ ਦੇਖਿਆ ਤਾਂ ਉਹ ਵੀ ਦੀ ਵੀ ਲਾਸ਼ ਲਾਗੇ ਹੀ ਦੀਦੀ ਪਈ ਹੋਈ ਸੀ, ਜੋ ਕਿ ਉਹਨੇ ਇੱਥੇ ਰੱਖ ਕੇ ਆਪਣੀ ਗੋਲੀ ਮਾਰ ਕੇ ਸਾਰਾ ਫੇਸ ਹੀ ਉਡਾ ਦਿੱਤਾ ਆਪਣਾ।
ਅੱਛਾ। ਅੱਛਾ।
ਉਹਦੀ ਉਸੇ ਟਾਈਮ ਡੈਥ ਹੋ ਗਈ। ਮੇਰੇ ਉੱਪਰੋਂ ਪੁਲਿਸ ਲੰਘਣ ਡਈ ਸੀ।
ਅੱਧੇ ਘੰਟੇ ਬਾਅਦ ਪੁਲਿਸ ਆ ਗਈ ਸੀ?
ਆ ਗਈ ਸੀ, ਹਾਂਜੀ, ਬਿਲਕੁਲ ਲਾਗੇ ਹੈ ਨਾ ਸਿਵਲ ਚੌਂਕ। ਅਤੇ ਜਦੋਂ ਪੁਲਿਸ ਆਈ ਆ, ਮੇਰੇ ਉੱਪਰੋਂ ਲੰਘਣ ਡਈ ਸੀ ਕਿ ਕੁੜੀ ਦੀ ਵੀ ਸ਼ਾਇਦ ਮੌਤ ਹੋ ਚੁੱਕੀ ਹੈ, ਹੈ ਨਾ। ਪਰ ਮੇਰੇ ਸਾਹਮਣੇ ਮਨਦੀਪ ਭਾਜੀ ਅਤੇ ਉਹਨਾਂ ਦੀ ਵਾਈਫ ਸੀ ਕਿ ਮੈਂ ਉਹਨਾਂ ਵੱਲ ਇਸ਼ਾਰਾ ਕੀਤਾ ਕਿ ਮੈਂ ਹਾਲੇ ਹੈਗੀ, ਉਹਨਾਂ ਵੱਲ ਹੱਥ ਕੀਤਾ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਹਜੇ ਹੈਗੀ ਹਾਂ, ਜ਼ਿੰਦਾ ਵਾਂ ਮੈਂ, ਉਹਨਾਂ ਨੇ ਉਸੇ ਟਾਈਮ ਹੀ ਮੈਨੂੰ ਪਹਿਲਾਂ ਸਰਕਾਰੀ ਹੋਸਪਿਟਲ ਲੈ ਕੇ ਗਏ ਬਟਾਲੇ, ਕਿ ਉਹਨਾਂ ਨੇ ਪੱਟੀ ਵਗੈਰਾ ਕਰਵਾਈ। ਉਸ ਤੋਂ ਬਾਅਦ ਹੀ ਮੈਨੂੰ ਅੰਮ੍ਰਿਤਸਰ ਅਮਨਦੀਪ ਹੋਸਪਿਟਲ ਲੈ ਗਏ ਉਹ।
ਅੱਛਾ।
ਹਾਂਜੀ,
ਉੱਥੇ ਫਿਰ ਆਪਰੇਟ ਹੋਇਆ ਤੁਹਾਡਾ?
ਹਾਂਜੀ, ਉੱਥੇ ਮੇਰਾ ਹੀ ਰਾਤ, ਹਾਂਜੀ, ਰਾਤ ਹੀ ਆਪਰੇਸ਼ਨ ਹੋ ਗਿਆ ਸੀ ਮੇਰਾ।
ਕੀ ਕੀ ਚੀਜ਼ ਡੈਮੇਜ ਹੋਈ ਭੈਣੇ, ਦੱਸਿਆ ਹੋਊਗਾ ਬਾਅਦ ਦੇ ਵਿੱਚ ਤੁਹਾਨੂੰ?
ਹਾਂਜੀ ਦੀਦੀ, ਉਹ ਜਿਹੜਾ ਸ਼ੂਟ ਆਇਆ ਨਾ, ਉਸ ਤੋਂ ਬਾਅਦ ਤੇ ਮਤਲਬ ਕਿ ਜਿਹੜਾ ਮੇਰਾ ਗੁਰਦਾ ਹੁੰਦਾ ਹੈ ਨਾ, ਗੁਰਦਾ ਅੰਦਰ ਫਟ ਗਿਆ ਸੀ।
ਅੱਛਾ।
ਗੁਰਦਾ ਫਟਣ ਦੇ ਨਾਲ ਮਤਲਬ ਕਿ ਅੰਦਰ ਬਲੱਡ ਵਗੈਰਾ ਸਭ ਕੁਛ ਹੋ ਗਿਆ। ਫਿਰ ਉਹਨਾਂ ਨੇ ਆਪਰੇਸ਼ਨ ਕਰਕੇ ਇੱਕ ਗੁਰਦਾ ਕੱਟਿਆ, ਕੱਢਿਆ ਵਿੱਚੋਂ। ਗੁਰਦਾ ਕੱਢਣ ਦੇ ਬਾਅਦ ਜਿਹੜੇ ਸ਼ਰਲੇ ਵਗੈਰਾ ਸੀ ਉਹ ਤਾਂ ਚੱਲ ਦੁਬਾਰਾ ਦੁਬਾਰਾ ਮੇਰੇ ਦੋ ਆਪਰੇਸ਼ਨ ਹੋਏ ਆ।
ਉਦੋਂ ਬਾਅਦ ਚ ਕੱਢੇ ਆ?
ਹਾਂਜੀ, ਪਰ ਸਭ ਤੋਂ ਵੱਡਾ ਤਾਂ ਇਹ ਸੀ ਕਿ ਮੈਨੂੰ ਗੁਰਦੇ ਦਾ ਵੀ ਕੋਈ ਨਹੀਂ ਕਹਿੰਦੇ ਹੁੰਦੇ ਕਿ ਇੱਕ ਗੁਰਦਾ ਹੋਏ ਤੇ ਬੰਦਾ ਜੀ ਸਕਦਾ ਹੈ ਨਾ।
ਹੂੰ। ਹਾਂ।
ਪਰ ਕਿ ਮੇਰੀ ਲੱਤਾਂ ਹੀ ਉਹਦੇ ਨਾਲ ਡੈਮੇਜ ਹੋ ਚੁੱਕੀਆਂ ਸੀ ਕਿ ਮੇਰਾ ਜਿਹੜਾ ਅੱਧਾ ਹਿੱਸਾ ਹੈ ਮਤਲਬ ਕਿ ਉਹ ਡੈਮੇਜ ਹੋ ਗਿਆ ਕਿ
ਹੁਣ ਲੱਕ ਤੋਂ ਥੱਲੇ ਥੱਲੇ ਸਰੀਰ ਕੰਮ ਨਹੀਂ ਕਰਦਾ?
ਸਰੀਰ ਨਹੀਂ ਕੰਮ ਕਰਦਾ ਹੈਗਾ ਮੇਰਾ ਬਿਲਕੁਲ ਵੀ, ਬਿਲਕੁਲ ਵੀ ਨਹੀਂ ਕਰਦਾ।
ਬਿਲਕੁਲ ਵੀ ਲੱਤਾਂ? ਮੈਂ ਦੇਖਿਆ ਤੁਹਾਡੇ ਪੈਰ ਪੂਰ ਵੀ ਮੁੜੇ ਹੋਏ ਆ ਹਨਾ, ਗੋਡੇ ਮੁੜ ਗਏ ਆ, ਡਾਇਰੈਕਸ਼ਨ ਹੀ ਬਦਲ ਗਈ ਆ।
ਹਾਂਜੀ ਹਾਂਜੀ, ਉਹ ਕਾਫੀ ਟਾਈਮ ਪੰਜ ਸਾਲ ਤੇ ਹੋ ਗਏ ਇੱਕ ਥਾਂ 'ਤੇ ਪਏ ਪਿਆਂ ਨੂੰ, ਫਿਰ ਗੋਡੇ ਮੇਰੇ ਮੁੜ ਗਏ ਨੇ।
ਹੂੰ। ਇਹ ਗੋਲੀ ਇੱਕ ਮਤਲਬ ਗੁਰਦੇ ਦੇ ਵਿੱਚ ਜਾ ਕੇ ਗੁਰਦਾ ਉਹਨੇ ਡੈਮੇਜ ਕੀਤਾ, ਰੀੜ੍ਹ ਦੀ ਹੱਡੀ ਦੇ ਵਿੱਚ ਵੀ ਸ਼ਰਲੇ ਲੱਗੇ ਆ ਜਾਂ ਵਿੱਚ ਦੀ ਕ੍ਰਾਸ?
ਸ਼ਰਲੇ ਹੈ ਆ, ਹਾਂਜੀ ਹੈਗੇ ਆ।
ਅੱਛਾ।
ਸ਼ਰਲੇ ਮਿਲ ਕੇ ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਰਿਪੋਰਟ ਕਰਵਾਈ ਕਿ ਉਹਦੇ ਵਿੱਚ ਪੂਰਾ ਹੀ ਨਜ਼ਰ ਆਉਂਦਾ ਕਿ ਉੱਦਾਂ ਹੀ ਸ਼ਰਲੇ ਹਾਲੇ ਕਾਫੀ ਆ, ਮਤਲਬ ਇੰਨੀ ਕੁ ਜਿਹੀ ਜਗ੍ਹਾ ਦੇ ਵਿੱਚ ਕਾਫੀ ਸ਼ਰਲੇ ਆ ਹਾਲੇ।
ਤੇ ਇਹ ਇਹ ਮਤਲਬ ਦਰਦ ਵੀ ਕਰਦਾ ਅੰਦਰੋਂ ਜਾਂ ਸਿਰਫ ਆਹੀ ਪ੍ਰੋਬਲਮ ਆ ਰਹੀ ਹੈ ਵੀ ਜਿਹੜਾ ਥੱਲੋਂ ਸਰੀਰ ਕੰਮ ਕਰਨਾ ਬੰਦ ਕਰ ਗਿਆ? ਤੇ ਮੈਂ ਦੇਖਿਆ ਵੀ ਪੰਜ ਸਾਲ ਹੋ ਗਏ ਉਸ ਗੱਲ ਨੂੰ ਆਪਰੇਸ਼ਨ ਹੋਇਆਂ ਨੂੰ, ਤੇ ਅਜੇ ਵੀ ਬਾਥਰੂਮ ਵਾਲੀ ਥੈਲੀ ਲੱਗੀ ਹੋਈ ਹੈ।
ਹਾਂਜੀ ਦੀ, ਕਿਉਂਕਿ ਮੈਨੂੰ ਫੀਲ ਨਹੀਂ ਹੁੰਦਾ ਬਿਲਕੁਲ ਵੀ ਕਿ ਬਾਥਰੂਮ ਆਇਆ ਏ।
ਹਾਂ, ਵੀ ਜਿਵੇਂ ਆਪਾਂ ਨੂੰ ਬਾਥਰੂਮ ਦੀ ਹਾਜਤ ਹੁੰਦੀ ਆਪਾਂ ਦੱਸਦੇ ਹਾਂ ਵੀ ਹਨਾ ਵੀ ਬਾਥਰੂਮ ਜਾਣਾ ਹੈ, ਟਾਇਲਟ ਜਾਣਾ ਹੈ।
ਹਾਂਜੀ, ਕਿ ਮੈਂ ਬਾਥਰੂਮ ਜਾਣਾ ਹੈ ਜਾਂ ਮੈਂ ਕਿੱਦਾਂ, ਮੈਨੂੰ ਹਾਲੇ ਫੀਲ ਨਹੀਂ ਹੁੰਦਾ। ਥੱਲੜਾ ਧੜ ਬਿਲਕੁਲ ਹੀ ਸੌਣ ਵਾਲੀ ਬਹੁਤ ਜ਼ਿਆਦਾ।
ਅੱਛਾ, ਲੱਕ ਤੋਂ ਥੱਲੇ ਥੱਲੇ।
ਹਾਂਜੀ, ਲੱਕ ਬਿਲਕੁਲ, ਹਾਂਜੀ ਬਿਲਕੁਲ, ਕੁਛ ਵੀ ਹੋ ਜੇ ਕਿ ਕਾ ਕਾਫੀ ਟਾਈਮ 'ਤੇ ਇੱਦਾਂ ਹੋਇਆ ਕਿ ਮੈਨੂੰ ਕੀੜੀਆਂ ਚੜ੍ਹ ਜਾਂਦੀਆਂ ਰਹੀਆਂ ਪੈਰ 'ਤੇ।
ਹੂੰ।
ਕੀੜੀਆਂ ਨੇ ਕਿੰਨੇ ਥਾਵਾਂ 'ਤੇ ਜ਼ਖਮ ਕਰ ਦੇਣਾ, ਇੰਨੀ ਇੰਨੀ ਕੀੜੀਆਂ ਲੱਗ ਜਾਣੀਆਂ ਅਤੇ ਮੈਨੂੰ ਬਿਲਕੁਲ ਨਹੀਂ ਪਤਾ ਲੱਗਦਾ ਸੀ ਪਹਿਲਾਂ ਪਹਿਲਾਂ।
ਅੱਛਾ।
ਪਹਿਲਾਂ ਬਿਲਕੁਲ ਨਹੀਂ, ਹੁਣ ਤਾਂ ਚਲੋ ਕੁੜੀਆਂ ਬਹੁਤ ਧਿਆਨ ਰੱਖਦੀਆਂ ਕਿ ਕਿਤੇ ਮੰਮੀ ਨੂੰ ਕੀੜੀ ਨਾ ਚੜ੍ਹ ਜਾਵੇ, ਕਿ ਮਿੱਠਾ ਨਾ ਖਿਲਾਰ ਦਈਏ।
ਅੱਛਾ।
ਇੱਦਾਂ ਕਰਕੇ ਹੁਣ ਬੇਟੀਆਂ ਬਹੁਤ ਖਿਆਲ ਰੱਖਦੀਆਂ।
ਅੱਛਾ।
ਅਤੇ ਰਹੀ ਦਰਦ ਦੀ ਗੱਲ ਤਾਂ ਪਹਿਲਾਂ ਲੱਤਾਂ ਨੂੰ ਨਹੀਂ ਹੁੰਦੀ ਸੀ ਹੈ ਨਾ, ਕਿ ਪਤਾ ਹੀ ਨਹੀਂ ਲੱਗਦਾ, ਅਤੇ ਲੱਕ 'ਚ ਦਰਦ ਮੇਰੇ ਹੁਣ ਹੋਣ ਡੈ ਪਈ ਆ, ਲੱਤਾਂ ਨੂੰ ਵੀ ਥੋੜ੍ਹਾ ਥੋੜ੍ਹਾ ਫੀਲ ਹੋਣਾ ਸ਼ੁਰੂ ਹੋਇਆ ਹੈ ਮੇਰੇ।
ਹੂੰ। ਹੂੰ।
ਚਲੋ ਗੁਰੂ ਰਾਮਦਾਸ ਜੀ ਕਰਨਗੇ ਦੀਦੀ ਕਿਤੇ ਕਿਤੇ ਨਾ ਕਿਤੇ।
ਭੈਣੇ, ਘਰ ਦੀ ਸਥਿਤੀ ਕਿਵੇਂ ਚੱਲਦੀ ਹੈ? ਕਿਉਂਕਿ ਆਪ ਤਾਂ ਤੁਸੀਂ ਮੰਜੇ ਤੇ ਹੋ ਹਨਾ, ਤੁਸੀਂ ਤੇ ਖੁਦ ਬੱਚੀਆਂ ਦੇ ਉੱਤੇ ਹਨਾ ਵੀ ਉਹਨਾਂ ਉਹਨਾਂ ਤੇ ਨਿਰਭਰ ਹੋ, ਤੇ ਬੱਚੀਆਂ ਵੀ ਬਹੁਤ ਛੋਟੀਆਂ ਹਜੇ, ਇੱਕ ਪਲੱਸ ਟੂ ਚ ਹੈ, ਇੱਕ ਟੈਂਥ ਦੇ ਵਿੱਚ ਹੈ, ਜੌਬ ਉਹ ਕੋਈ ਕਰ ਨਹੀਂ ਰਹੀਆਂ ਹਲੇ, ਤੇ ਘਰ ਦਾ ਗੁਜ਼ਾਰਾ ਸਰਕਲ ਬਹੁਤ ਔਖਾ ਚੱਲਦਾ ਹੋਊ ਭੈਣੇ ਹੁਣ ਵੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਦੀਦੀ, ਉਹ ਤਾਂ ਗੱਲ ਹੈਗੀ ਹੈ, ਪਰ ਜਿਸ ਤਰ੍ਹਾਂ ਕਿ ਵੀਰ ਜੀ ਨੇ ਵੀਡੀਓ ਪਾਈ ਹੋਈ ਸੀ ਬਿੱਟੂ ਚੱਕ ਵਾਲੇ ਨੇ, ਸਾਨੂੰ ਉਹਦੇ ਤੋਂ ਹੈਲਪ ਬਹੁਤ ਹੋਈ ਹੈ।
ਕਈ ਸਮਾਜ ਸੇਵੀ ਸੰਸਥਾਵਾਂ ਜਾਂ ਸਮਾਜ ਸੇਵੀ ਵੀਰ ਅੱਜ ਵੀ ਮਦਦ ਹੈ ਜਿਹੜੀ ਉਹ ਤੁਹਾਡੀ ਕਰ ਦਿੰਦੇ ਆ, ਤੇ ਕੁਛ ਮਕਾਨ ਮਾਲਕ ਤੁਹਾਡੇ ਚੰਗੇ ਆ ਜਿਹੜੇ ਮਤਲਬ ਤਰਵਾਸ ਕਰਦੇ ਆ।
ਸੰਸਥਾ ਕਰ ਦਿੰਦੇ ਆ। ਹਾਂਜੀ ਹਾਂਜੀ, ਮਤਲਬ ਕਿ ਬਹੁਤ ਵਧੀਆ ਨੇ ਸਾਰੇ, ਕਿ ਸਾਨੂੰ ਇਸ ਤਰੀਕੇ ਨਾਲ ਹੈਲਪ ਹੋਣੀ ਸ਼ੁਰੂ ਹੋਈ ਹੈ ਅਤੇ ਆਪਣਾ ਘਰ ਦਾ ਆਪਾਂ ਝੱਟ ਲੰਘਾਈ ਜਾਣ ਡੇ ਹਾਂ।
ਕਿਰਾਏ ਤੇ ਉਦੋਂ ਤੋਂ ਰਹਿ ਰਹੇ ਹੋ ਲਗਾਤਾਰ?
ਹਾਂਜੀ, ਮੈਂ ਕਿਰਾਏ 'ਤੇ ਹੀ ਹਾਂ ਜੀ।
ਭੈਣੇ, ਲੱਗਦਾ ਹੋਊਗਾ ਵੀ ਜੇ ਮੈਂ ਸਹੀ ਸਲਾਮਤ ਹੁੰਦੀ, ਜੌਬ ਕਰਕੇ ਆਪਣੀਆਂ ਬੱਚੀਆਂ ਦਾ ਚੰਗਾ ਭਵਿੱਖ ਬਣਾਉਂਦੀ। ਹਾਲਾਂਕਿ ਬੱਚੀਆਂ ਚਲੋ ਫਿਰ ਵੀ ਤੁਸੀਂ ਪੜ੍ਹਾ ਰਹੇ ਹੋ ਕਿਵੇਂ ਵੀ ਆ, ਪਰ ਫਿਰ ਵੀ ਬੰਦਾ ਨੌ ਬਰ ਨੌ ਹੋਵੇ ਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਬਿਲਕੁਲ ਬਿਲਕੁਲ, ਬੱਚਿਆਂ ਦਾ ਕਿੱਥੇ, ਉਹਨਾਂ ਨੇ ਮੇਰਾ ਕਰਕੇ ਜਾਣਾ ਸਾਰਾ ਕੁਛ ਹੀ, ਰੋਟੀ ਬਣਾ ਕੇ ਹਰ ਕੰਮ, ਕਿੱਥੇ ਮੈਂ ਆਪ ਕਰਕੇ ਦੇਣਾ ਕਿ ਨਹੀਂ ਤੁਸੀਂ ਕਰੋ ਕੁਛ ਨਾ ਕੁਛ, ਮੈਂ ਤੁਹਾਡੇ ਨਾਲ ਆ, ਹੈ ਨਾ।
ਹੂੰ
ਚਲੋ ਬਾਕੀ ਜੋ ਇਹਨਾਂ ਦੇ
ਜਿਹੜੀ ਚੀਜ਼ ਤੁਹਾਡੇ ਨਾਲ ਹੋਈ ਹੈ, ਆਪਣੀਆਂ ਕੁੜੀਆਂ ਨੂੰ ਜਦੋਂ ਦੇਖਦੇ ਹੋਵੋਗੇ, ਬੰਦੇ ਨੂੰ ਨਾ ਕਹਿੰਦੇ ਹੁੰਦੇ ਆ ਕਿ ਅੱਗ ਦਾ ਡਰਾਇਆ ਹਨਾ ਵੀ ਡਰ ਡਰ ਲੰਘਦਾ, ਉਹ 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 ਗੱਲ ਹੋ ਜਾਂਦੀ ਹੈ। ਤੇ ਜਦੋਂ ਤੁਸੀਂ ਬੱਚੀਆਂ ਨੂੰ ਬਾਹਰ ਭੇਜਦੇ ਹੋ, ਥੋੜਾ ਜਿਹਾ ਮਨ ਦੇ ਵਿੱਚ ਉਹ ਚੀਜ਼ਾਂ ਆਉਂਦੀਆਂ ਹੋਣੀਆਂ ਹਨਾ।
ਬਹੁਤ ਜ਼ਿਆਦੀਆਂ ਇਹ ਗੱਲੋਂ ਤੇ ਮੈਨੂੰ ਬਹੁਤ ਡਰ ਲੱਗਦਾ। ਮੈਂ ਹਰ ਗੱਲੋਂ ਸਮਝਾਉਂਗੀ, ਵੇਖ ਲਓ ਮੇਰੇ ਨਾਲ ਕੀ ਹੋਇਆ, ਤੁਸੀਂ ਕੋਈ ਗਲਤ ਕੰਮ ਨਾ, ਮਤਲਬ ਕਿ ਕੋਈ ਵੀ ਤੁਹਾਨੂੰ ਕੋਈ ਵੀ ਕੁਛ ਕਹਿਣਾ, ਕਿਸੇ ਨੂੰ ਕੋਈ ਜਵਾਬ ਨਾ ਦਿਓ, ਬਸ ਘਰੇ ਆ ਜਿਓ। ਕਿ ਡਰੀ ਹਾਂ ਦੀਦੀ ਕਿ ਮੈਂ ਇੱਕ ਜਵਾਬ ਦਿੱਤਾ, ਮੈਂ ਉਹਦਾ ਵਿਰੋਧ ਕੀਤਾ ਤੇ ਸ਼ਾਇਦ ਮੇਰਾ ਇਹ ਹਾਲ ਹੋਇਆ ਹੈ ਨਾ।
ਹੂੰ
ਅਤੇ ਆਪਣਾ ਮੂੰਹ ਵਲੇਟ ਲਓ ਜਾਂ ਇੱਦਾਂ ਕਰ ਲਓ, ਮਤਲਬ ਕਿ ਕਾਫੀ ਕੁਛ ਕਹਿਣਾ ਪੈਂਦਾ। ਪਰ ਉਹ ਕਹਿੰਦੀ ਮੰਮੀ ਤੂੰ ਫਿਕਰ ਨਾ ਕਰ, ਸਾਡੇ 'ਤੇ ਵਿਸ਼ਵਾਸ ਰੱਖ, ਆਪਾਂ ਇੱਦਾਂ ਨਹੀਂ, ਬਿਲਕੁਲ ਵੀ ਨਹੀਂ, ਕੋਈ ਵੀ ਗੱਲ ਹੋ ਗਈ ਆਪਾਂ ਤੁਹਾਡੇ ਨਾਲ ਪਹਿਲਾਂ ਹੀ ਆਣ ਕੇ ਸ਼ੇਅਰ ਕਰਾਂਗੇ। ਪਰ ਡਰ ਲੱਗਦਾ ਹੈ ਅੱਜ ਕੱਲ੍ਹ ਦੀ ਜਿਸ ਤਰ੍ਹਾਂ ਦੀ ਦੁਨੀਆਂਦਾਰੀ ਹੈਗੀ ਹੈ ਨਾ, ਡਰ ਲੱਗਦਾ ਕਿ ਮੈਂ ਬੈੱਡ 'ਤੇ ਬੈਠੀ ਹਾਂ ਹੈ ਨਾ, ਅਤੇ ਬੈੱਡ 'ਤੇ ਬੈਠੀ ਮੈਂ ਕੁੜੀਆਂ ਸੰਭਾਲਣ ਡਈ ਕਿਸ ਤਰੀਕੇ ਨਾਲ ਵਾਂ, ਅੰਦਰ ਬਾਹਰ ਵਿਚਾਰੀਆਂ ਪੂਰੀ ਜ਼ਿੰਮੇਵਾਰੀ ਇਹਨਾਂ ਦੇ ਸਿਰ 'ਤੇ ਆ।
ਸਗੋਂ ਜਿਹੜੀਆਂ ਹਾਂ
ਮੈਂ ਇਹ ਵੀ ਨਹੀਂ ਕਹਿ ਸਕਦੀ ਤੁਸੀਂ ਘਰ ਨਾ ਘਰੋਂ ਨਾ ਨਿਕਲੋ, ਇਹ ਵੀ ਨਹੀਂ ਕਹਿ ਸਕਦੀ, ਕਿਉਂਕਿ ਹਰ ਕੁਛ ਦੀਦੀ, ਸਬਜ਼ੀ ਤੋਂ ਲੈ ਕੇ ਮੇਰਾ ਲੀੜਾ ਕੱਪੜਾ ਵੀ ਸਭ ਕੁਛ ਹੀ ਕਰਨਾ ਹੀ ਇਹਨਾਂ ਨੇ, ਬਾਜ਼ਾਰ ਇਹਨਾਂ ਨੂੰ ਜਾਣਾ ਹੀ ਪੈਣਾ ਹਰ ਕੁਝ।
ਹੂੰ ਇਹ ਵੀ ਨਹੀਂ ਕਹਿ ਸਕਦੇ। ਹੂੰ
ਫਿਰ ਇਹ ਵੀ ਕਹਿ ਦੇਣਗੇ ਇਹ ਤੁਰੀਆਂ ਰਹਿੰਦੀਆਂ ਬਾਜ਼ਾਰ ਚਾਹੇ ਕਿੱਦਾਂ ਹੈ ਨਾ, ਪਰ ਇਹਨਾਂ ਨੂੰ ਕਰਨਾ ਹੀ ਪੈਣਾ ਹੈ, ਕਰਨਾ ਇਹਨਾਂ ਸਿਰ 'ਤੇ ਪਿਆ ਹੋਇਆ ਹੈ।
ਕਰਨਾ ਹੀ ਪੈਣਾ। ਨਹੀਂ ਫਿਰ ਹੁਣ ਜਦੋਂ ਤੁਸੀਂ ਰਹਿੰਦੀਆਂ ਹੀ ਤਿੰਨੇ ਮਾਵਾਂ ਧੀਆਂ ਹੋ, ਤੇ ਫਿਰ ਘਰ ਦੇ ਵਿੱਚ ਕੋਈ ਮਰਦ ਹੈ ਨਹੀਂ, ਬੰਦਾ ਹੈ ਹੀ ਨਹੀਂ, ਤੇ ਫਿਰ ਸਰਕਲ ਤੁਸੀਂ ਚਲਾਉਣਾ ਹੈ ਜੀ। ਜੇ ਤੁਸੀਂ ਉਹੀ ਉਹੀ ਗੱਲ ਫੇਰ ਆ ਜਾਂਦੀ ਹੈ, ਜੇ ਕਿਸੇ ਬੰਦੇ ਦੀ ਡਿਊਟੀ ਲਾ ਵੀ ਦਿੰਦੇ ਹੋ, ਵੀਰ ਭਾਈ ਸਮਝ ਕੇ, ਰਿਸ਼ਤੇਦਾਰ ਸਮਝ ਕੇ, ਤੇ ਫਿਰ ਲੋਕਾਂ ਫੇਰ ਕਹਿਣ ਲੱਗ ਜਾਣਾ ਹੁਣ ਆਹ ਬੰਦਾ ਇਹਨਾਂ ਦੇ ਘਰੇ ਆਉਂਦਾ ਹੈ।
ਬਿਲਕੁਲ ਦੀ ਨਹੀਂ ਘਰੇ ਆਉਂਦਾ ਹੈ ਤੇ ਹੁਣ ਦੱਸੋ ਲੋਕੀ ਉਲਟ ਪਾ ਦਿੰਦੇ ਦੀਦੀ।
ਜੇ ਮਤਲਬ ਜਿਹੜੀ ਬੀਬੀ ਦੀ ਹੈ ਗੱਲ ਹੈ, ਉਹ ਫਿਰ ਸਮਾਜ ਹੈ ਜਿਹੜਾ, ਫਿਰ ਉਹ ਮਰਦ ਪ੍ਰਧਾਨ ਸਮਾਜ ਹੋਣ ਕਰਕੇ ਤੁਹਾਡੀ ਗਲਤੀ ਕੱਢੀ ਤੁਰੀ ਆਉਣੀ ਉਹਨੇ।
ਹਾਂਜੀ, ਕੱਢੀ ਤੁਰੀ ਜਾਂਦਾ, ਬਿਲਕੁਲ ਦੀ।
ਬੰਦਾ ਭਲਾਂ ਦੀ ਦਸ ਵਿਆਹ ਕਰਾ ਲੇ, ਉਹਨੂੰ ਕਹਿੰਦੇ ਆ ਵੀ ਜ਼ਰੂਰਤ ਆ, ਇਹਨੂੰ ਵੰਸ਼ ਵਾਰਸ ਚਾਹੀਦਾ, ਤੇ ਜੇ ਔਰਤ ਦਾ ਇੱਕ ਵੀ ਡਿਵੋਰਸ ਹੋ ਜੇ ਤੇ ਉਂਗਲਾਂ ਚੱਕੀਆਂ ਜਾਂਦੀਆਂ।
ਉਂਗਲਾਂ ਚੱਕੀਆਂ ਜਾਂਦੀਆਂ ਮੇਰੇ 'ਤੇ, ਜਿੰਨੀਆਂ ਚੱਕੀਆਂ ਗਈਆਂ ਮੈਨੂੰ ਪਤਾ ਹੈ। ਮੈਂ ਜਿੱਦਾਂ ਕਿੰਨੇ ਥਾਵਾਂ ਦੀਦੀ ਮੈਂ ਧੱਕੇ ਖਾਧੇ ਆ ਨਾ, ਮੈਨੂੰ ਪਤਾ ਜਾਂ ਮੇਰੇ ਮਾਲਕ ਨੂੰ ਪਤਾ ਹੈ। ਮੈਨੂੰ ਤਾਂ ਇੱਥੋਂ ਤੀਕਾਂ ਕਿ ਜਿਹੜਾ ਪਿੰਗਲਵਾੜਾ ਹੈ ਹੈ ਨਾ, ਮੈਨੂੰ ਉੱਥੋਂ ਤੀਕਾਂ ਛੱਡਣ ਵਾਸਤੇ ਸਾਰੇ ਮਤਲਬ ਕਿ ਚਲੇ ਗਏ ਸੀ ਕਿ ਇਹਨੂੰ ਉੱਥੇ ਛੱਡ ਆਉਂਦੇ ਹਾਂ ਕਿ ਨਹੀਂ ਇਹਨੂੰ ਕੋਈ ਸਾਂਭਣ ਵਾਲਾ ਹੈਗਾ।
ਬਹੁਤ ਧੱਕੇ ਖਾਧੇ ਆ ਲਾਈਫ ਦੇ ਵਿੱਚ, ਬਹੁਤ ਹੀ ਜ਼ਿਆਦਾ।
ਹੂੰ।
ਚਲੋ ਜਿੰਨਾ ਗਾੜੀ ਕਿਸਮਤ 'ਚ ਹੈ।
ਕੋਈ ਰਿਸ਼ਤੇਦਾਰ, ਮਾਮਾ, ਭੂਆ, ਫੂਫੀ ਕੋਈ ਨੇੜੇ ਨਹੀਂ ਆਇਆ ਕਦੇ?
ਨਹੀਂ ਕੋਈ, ਨਾਲੇ ਮੈਂ ਉਹਨਾਂ ਨੂੰ ਹੁਣ ਨਾਮ ਹੀ ਨਹੀਂ ਉਹਨਾਂ ਦਾ ਲੈਣਾ ਚਾਹੁੰਦੀ ਹੈਗੀ ਦੀ।
ਇੰਨਾ ਕੁਝ ਹੋ ਗਿਆ ਜ਼ਿੰਦਗੀ ਦੇ ਵਿੱਚ।
ਹਾਂਜੀ, ਬਸ ਕਿ ਹੁਣ ਮੈਂ ਆਪਣੇ ਘਰ ਆਪਣੀ ਧੀਆਂ ਦੇ ਵਿੱਚ ਬਹੁਤ ਖੁਸ਼ ਹਾਂ। ਚਲੋ ਇੱਕ ਬੇਟੀ ਵਿਆਹੀ ਆ, ਉਹਦਾ ਇੱਕ ਸਾਲ ਦਾ ਬੇਟਾ ਹੈ। ਉਹ ਆਪਣੇ ਘਰ ਦੇ ਵਿੱਚ ਬਹੁਤ ਵਧੀਆ ਠੀਕ ਆ।
ਅੱਛਾ।
ਗੁਰੂ ਰਾਮਦਾਸ ਜੀ ਦੀ ਹਮੇਸ਼ਾ ਇੱਦਾਂ ਹੀ ਕਿਰਪਾ ਬਣੀ ਰਹੇ ਉਹਨਾਂ 'ਤੇ ਵੀ।
ਹੂੰ।
ਬੱਚੇ ਮੇਰੇ ਬਹੁਤ ਵਧੀਆ ਨੇ।
ਭੈਣੇ, ਜ਼ਮੀਨ ਜਾਇਦਾਦ ਕੋਈ ਪੇਕਿਆਂ ਦੀ, ਸਹੁਰਿਆਂ ਦੀ ਜਾਂ ਕੋਈ ਹੋਰ ਅਦਰ ਬੰਦੇ ਦੀ ਪ੍ਰਾਪਰਟੀ ਹੁੰਦੀ ਹੈ, ਕੁਛ ਵੀ ਮਦਦ ਨਹੀਂ ਮਿਲੀ ਕਿਸੇ ਪਾਸੋਂ?
ਨਹੀਂ ਦੀ, ਜਿਸ ਤਰ੍ਹਾਂ ਮੇਰੇ ਸਹੁਰਿਆਂ ਦੀ ਉਹਨਾਂ ਉੱਥੇ ਤਾਂ ਕੁਛ ਵੀ ਨਹੀਂ, ਸਿਰਫ ਦੋ ਕਮਰੇ ਹੀ ਕਮਰੇ ਆ, ਹੋਰ ਕੁਛ ਵੀ ਨਹੀਂ ਸੀ ਪ੍ਰਾਪਰਟੀ ਹੈਗੀ।
ਅੱਛਾ।
ਅਤੇ ਰਹੀ ਮੇਰੇ ਪੇਕਿਆਂ ਦੀ, ਅਤੇ ਉੱਥੇ ਮੇਰਾ ਬੱਲੂ ਹਲੇ ਹੈਗਾ ਹੈ ਅਤੇ ਮੈਂ ਮੇਰਾ ਬ੍ਰਦਰ ਇੱਕ ਛੋਟਾ, ਹਾਂਜੀ, ਅਤੇ ਉੱਥੇ ਨਹੀਂ, ਮੈਂ ਮੰਨਦੀ ਨਹੀਂ ਕਿ ਉੱਥੋਂ ਕੁਛ ਲੈਣਾ ਚਾਹੀਦਾ ਹੈ।
ਅੱਛਾ, ਬ੍ਰਦਰ ਹੈਗਾ। ਅੱਛਾ, ਠੀਕ ਹੈ।
ਹਾਂਜੀ ਦੀ।
ਕੀ ਕੀ ਸੋਚਦੇ ਹੋ ਭੈਣੇ ਇਹਨਾਂ ਨੂੰ ਲੈ ਕੇ ਵੀ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਹੋ? ਕਿਉਂਕਿ ਬਹੁਤ ਦਾਨੀ ਸੱਜਣ ਹੈ, ਜਿੰਨੀ ਜ਼ਿੰਦਗੀ ਦੇ ਵਿੱਚ ਤੁਸੀਂ ਜੱਦੋ-ਜਹਿਦ ਦੇਖੀ ਹੈ ਨਾ, ਤੇ ਮਹਾਰਾਜ ਉਹ ਜੀ ਜੱਦੋ-ਜਹਿਦ ਤੁਹਾਡੀਆਂ ਬੱਚੀਆਂ ਨੂੰ ਕਦੇ ਨਾ ਦਿਖਾਵੇ, ਹਨਾ। ਕਿਰਾਏ ਦੇ ਉੱਤੇ ਬੈਠੇ ਹੋ, ਹਨਾ, ਅੱਛੇ ਆਪਦੇ ਪੈਰਾਂ ਤੇ ਸਟੈਂਡ ਹੋਣ, ਪਰ ਫਿਰ ਵੀ ਇਹਨਾਂ ਦੀਆਂ ਪੜ੍ਹਾਈਆਂ ਦਾ ਖਰਚਾ, ਹਨਾ, ਹਰ ਚੀਜ਼ ਦਾ ਮੁੰਡਾ ਕਹਿੰਦੇ ਹੁੰਦੇ ਆ ਸਾਰ ਲੈਂਦਾ, ਪਰ ਕੁੜੀ ਨੂੰ ਬਹੁਤ ਚੀਜ਼ਾਂ ਦੀ ਲੋੜ ਹੁੰਦੀ ਹੈ ਤੇ ਉਹ ਚੀਜ਼ਾਂ ਉਹਨੂੰ ਲੈ ਕੇ ਦੇਣੀਆਂ ਹੀ ਪੈਂਦੀਆਂ ਨੇ, ਮਜਬੂਰੀ ਆ, ਹਨਾ।
ਕਦੇ ਨਾ, ਬਸ ਬਿਲਕੁਲ ਕਦੇ ਨਾ। ਬਹੁਤ ਹੂੰ ਦੇਣੀਆਂ।
ਤੇ ਮਤਲਬ ਕੀ ਬਣਾਉਣਾ ਕੀ ਚਾਹੁੰਦੇ ਹੋ, ਕਿੱਥੇ ਦੇਖਣਾ ਚਾਹੁੰਦੇ ਹੋ?
ਉਹ ਤਾਂ ਇਹਨਾਂ ਦੀ ਇੱਛਾ ਹੋਏਗੀ, ਜੋ ਕਰਨਾ ਚਾਹੁਣਗੇ ਆਪਣੇ ਆਪ ਕਰਨਗੀਆਂ, ਇਹਨਾਂ ਦੀ ਕਿਸਮਤ ਆ।
ਹੂੰ।
ਮੈਂ ਤਾਂ ਬਹੁਤ ਸੋਚਿਆ ਹੋਇਆ ਕਿ ਹਾਂ ਆਪਣੇ ਪੈਰਾਂ 'ਤੇ ਖਿਲਾਰਨਾ ਇਹਨਾਂ ਨੂੰ। ਚਲੋ ਵੱਡੀ ਸਾਨੂੰ ਜਲਦੀ ਵਿਆਹੁਣੀ ਪਈ, ਸਾਡੀ ਮਜਬੂਰੀ ਸੀ, ਪਰ ਇਹਨਾਂ ਨੂੰ ਨਹੀਂ ਦਿੱਤੀ।
ਅੱਛਾ,
ਹੁਣ ਮੈਂ ਇਹਨਾਂ ਨੂੰ ਤਾਂ ਆਪਣੇ ਪੈਰਾਂ 'ਤੇ ਇਹਨਾਂ ਨੂੰ ਪੜ੍ਹਾ ਲਿਖਾ ਕੇ ਪੈਰਾਂ 'ਤੇ ਇਹਨਾਂ ਨੂੰ ਖਿਲਾਰ ਕੇ ਫਿਰ ਹੀ ਕਰਾਂਗੇ, ਉੱਦਾਂ ਨਹੀਂ।
ਤੁਹਾਡਾ ਇੱਕ ਬੇਟਾ ਸੀ ਡਿਵੋਰਸ ਤੋਂ ਬਾਅਦ ਉਹ ਤੁਹਾਡੇ ਸਹੁਰਿਆਂ ਨੇ ਰੱਖ ਲਿਆ ਸੀ ਭੈਣੇ?
ਹਾਂਜੀ, ਬੇਟਾ ਮੇਰਾ ਆਪਣੀ ਭੂਆ ਦੇ ਕੋਲ, ਆਪਣੀ ਦਾਦੀ ਉਹਨਾਂ ਦੇ ਕੋਲ ਉੱਥੇ ਲੁਧਿਆਣੇ ਹੀ ਰਹਿੰਦਾ ਹੈ।
ਅੱਛਾ,
ਇੰਨਾ ਹੀ ਕਿ ਆ ਜਾਂਦਾ ਮੈਨੂੰ ਮਿਲਣ ਵਾਸਤੇ, ਮਿਲ ਜਾਂਦਾ ਹੈ ਮੈਨੂੰ।
ਮਿਲ ਜਾਂਦਾ ਤੁਹਾਨੂੰ?
ਹੁਣ ਦੀਵਾਲੀ 'ਤੇ ਵੀ ਆਏਗਾ।
ਅੱਛਾ, ਚਲੋ ਫਿਰ ਵੀ ਸ਼ੁਕਰ ਹੈ ਕਿ ਮਹਾਰਾਜ ਦੀ ਉਹਦਾ ਕਿਤੇ ਨਾ ਕਿਤੇ ਆਪਦੀ ਮਾਂ ਨਾਲ ਮਿਲਣ ਦੀ ਚਾਹਤ ਹੈ ਜਿਹੜੀ ਉਹ ਵਧੀਆ, ਤੇ ਮਿਲਣ ਆਉਂਦਾ ਤੁਹਾਨੂੰ।
ਹਾਂਜੀ, ਆ ਜਾਂਦਾ ਹੈ। ਬਿਲਕੁਲ। ਮਿਲਣਾ ਦੀਦੀ, ਅਰਦਾਸ ਲੱਗਦੀ ਆ। ਪਹਿਲਾਂ ਸੁਣਿਆ ਸੀ ਕਿ ਪਹਿਲਾਂ ਨਹੀਂ ਮੈਨੂੰ ਇਹਨਾਂ ਚੀਜ਼ਾਂ ਦਾ ਵਿਸ਼ਵਾਸ, ਪਰ ਹੁਣ ਮੈਨੂੰ ਪਤਾ ਕਿ ਅਰਦਾਸ ਵੀ ਬਹੁਤ ਲੱਗਦੀ ਆ।
ਅਰਦਾਸ 'ਚ ਬਹੁਤ ਤਾਕਤ ਆ।
ਅਰਦਾਸ ਕੀਤਿਆਂ ਹੀ, ਹਾਂ, ਅਰਦਾਸ 'ਚ ਬਹੁਤ ਤਾਕਤ ਆ, ਤਾਂਹੀਓ ਤੇ ਬੇਟੀਆਂ ਮਿਲ ਗਈਆਂ। ਹੁਣ ਮੇਰਾ ਬੇਟਾ ਵੀ ਮੈਨੂੰ ਇੰਨਾ ਹਰ ਪਲ ਮਤਲਬ ਕਿ ਕਿਸੇ ਵੇਲੇ ਫੋਨ ਕਰਕੇ ਪੁੱਛੇਗਾ ਕਿ ਤੁਸੀਂ ਰੋਟੀ ਖਾਧੀ ਹੈ, ਦਵਾਈ ਖਾਧੀ ਆ, ਤੁਸੀਂ ਠੀਕ ਤੇ ਹੈਗੇ ਨਾ? ਥੋੜ੍ਹੀ ਜਿਹੀ ਵੀ ਆਵਾਜ਼ ਮੇਰੀ ਬਦਲੀ ਹੋਊਗੀ ਤਾਂ ਉਹਨੂੰ ਝੱਟ ਪਤਾ ਲੱਗ ਜਾਏਗਾ ਮੰਮੀ ਠੀਕ ਨਹੀਂ ਆ, ਤੁਸੀਂ ਲੱਗਦਾ ਠੀਕ ਨਹੀਂ ਹੋ। ਮੈਂ ਕਿਹਾ ਨਹੀਂ ਨਹੀਂ, ਮੈਂ ਠੀਕ ਹਾਂ, ਬਹੁਤ ਵਧੀਆ ਵਾਂ ਮੈਂ, ਤੂੰ ਟੈਨਸ਼ਨ ਨਾ ਲੈ।
ਅੱਛਾ ਭੈਣੇ, ਆਪਣਾ ਮੋਬਾਈਲ ਨੰਬਰ ਬੋਲ ਦੋਗੇ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਜਾਂ?
ਨਹੀਂ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਆ, ਪਰ ਦੀਦੀ ਮੈਨੂੰ ਆਪਣਾ ਪਤਾ ਹੀ ਨਹੀਂ ਆ ਮੋਬਾਈਲ ਨੰਬਰ ਦਾ, ਅਤੇ ਉਹਦਾ ਬਾਅਦ 'ਚ ਤੁਸੀਂ ਦੇ ਦਿਓ।
ਅੱਛਾ, ਮੈਂ ਐਡ ਕਰ ਦੂੰਗੀ, ਕੋਈ ਗੱਲ ਨਹੀਂ ਭੈਣੇ।
ਹਾਂਜੀ।
ਤੇ ਗੂਗਲ ਪੇ ਵਗੈਰਾ ਚੱਲਦਾ ਹੋਊਗਾ ਤੁਹਾਡਾ?
ਹਾਂਜੀ, ਮੇਰਾ ਇਸੇ ਨੰਬਰ 'ਤੇ ਗੂਗਲ ਪੇ ਵਗੈਰਾ ਚੱਲਦਾ ਹੈ।
ਅੱਛਾ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਭੈਣੇ, ਮੈਂ ਜ਼ਿਆਦਾ ਸਮਾਂ ਆਪ ਜੀ ਦਾ ਨਹੀਂ ਲਵਾਂਗੀ।
ਹਾਂਜੀ। ਹਾਂਜੀ ਜੀ।
ਜੋ ਮੇਨ ਗੱਲ ਸੀ ਤੁਹਾਡੀ ਜੋ ਕਿੱਸਾ ਸੀ ਉਹ ਕਿਤੇ ਨਾ ਕਿਤੇ ਬਹੁਤ ਕੁੜੀਆਂ ਦੇ ਲਈ ਕਹਿ ਲਓ ਐਗਜ਼ਾਮਪਲ ਹੋਊਗਾ ਕਿ ਜੇ ਤੁਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ ਫਿਰ ਵੀ ਤੁਹਾਡੀ ਜ਼ਿੰਦਗੀ ਇੰਨੀ ਜ਼ਿਆਦਾ ਨਰਕ ਦੇ ਵਿੱਚ ਚਲੀ ਗਈ ਹੈ ਨਾ।
ਹਾਂਜੀ।
ਤੇ ਜਿਹੜੀਆਂ ਕੋਈ ਈਨ ਮੰਨ ਕੇ ਗਲਤੀ ਕਰਨਗੀਆਂ ਤੇ ਉਹਨਾਂ ਨਾਲ ਅੱਗੇ ਕੀ ਹੋਊਗਾ ਹਨਾ, ਉਹਨਾਂ ਉਹਨਾਂ ਦੀਆਂ ਜ਼ਿੰਦਗੀਆਂ ਤੁਹਾਡੇ ਤੋਂ ਵੀ ਜ਼ਿਆਦਾ ਖਰਾਬ ਹੋਣਗੀਆਂ।
ਕੀ ਹੋਊਗਾ?
ਹੋ ਸਕਦਾ ਉਹਨਾਂ ਨੂੰ ਜਾਨ ਤੋਂ ਹੱਥ ਵੀ ਧੋਣਾ ਪਵੇ, ਪਰ ਤੁਹਾਨੂੰ ਤਾਂ ਫਿਰ ਵੀ ਚਲੋ ਬੱਚੇ ਦੁਬਾਰਾ ਤੋਂ ਤੁਹਾਡੇ ਮਿਲ ਗਏ ਆ ਤੇ ਮਹਾਰਾਜ ਕਿਰਪਾ ਕਰਨਗੇ ਹਨਾ, ਤੇ ਅੱਛੀਆਂ ਅੱਛੀਆਂ ਨੌਕਰੀਆਂ ਤੇ ਲਾ ਕੇ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਹੋਰ ਸੁਖਾਲੀ ਬਣਾ ਦੇਣਗੀਆਂ।
ਬਿਲਕੁਲ ਬਿਲਕੁਲ ਦੀ ਕੋਈ ਨਾ ਕਿਤੇ।
ਖੈਰ ਬਹੁਤ ਬਹੁਤ ਸ਼ੁਕਰੀਆ ਭੈਣ। ਤਾਂ ਜੀ ਇਹ ਪਰਮਿੰਦਰ ਕੌਰ ਭੈਣ ਸੀ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਆਪਣੀ ਕਹਾਣੀ ਇਹਨਾਂ ਨੇ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ। ਇੱਕ ਗੱਲ ਮੈਂ ਜਿਵੇਂ ਭੈਣ ਨੇ ਗੱਲ ਕੀਤੀ ਕਿ ਕਮੈਂਟਾਂ ਦੇ ਵਿੱਚ ਲੋਕ ਕਹਿ ਦਿੰਦੇ ਆ ਕਿ ਜਦੋਂ ਕੋਈ ਬੰਦਾ ਉਹ ਤੁਹਾਡਾ ਤੁਹਾਡੀ ਮਦਦ ਕਰ ਰਿਹਾ ਸੀ ਉਦੋਂ ਉਹ ਚੰਗਾ ਸੀ। ਦੇਖੋ ਜੀ, ਸ਼ੁਰੂ ਤੋਂ ਕੋਈ ਵੀ ਬੰਦਾ ਮਾੜਾ ਨਹੀਂ ਹੁੰਦਾ। ਉਹਦੇ ਮਨ ਦੇ ਵਿੱਚ ਖਿਆਲ ਕਦੋਂ ਮਾੜਾ ਆਉਂਦਾ ਹੈ ਜਾਂ ਉਹਦੀ ਸੋਚ ਕਿਸੇ ਬੰਦੇ ਪ੍ਰਤੀ ਕਦੋਂ ਮਾੜੀ ਹੋ ਜਾਂਦੀ ਹੈ, ਇਹ ਗੱਲ ਦਾ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਹੁਣ ਆਪਾਂ ਸ਼ੁਰੂ ਦੇ ਵਿੱਚ ਹੀ ਹਰੇਕ ਮਰਦ ਨੂੰ ਬੁਲਾਉਣਾ ਹੀ ਛੱਡ ਦਈਏ ਕਿ ਇਹ ਤਾਂ ਜੀ ਮਾੜਾ ਹੋਊਗਾ, ਜਾਂ ਕਿਸੇ ਮਦਦ ਦੀ ਲੋੜ ਹੈਗੀ ਵੀ ਹੈ ਤੇ ਆਪਾਂ ਕਿਸੇ ਬੰਦੇ ਤੇ ਧੀਜੀਏ ਹੀ ਨਾ, ਰਿਸ਼ਤੇਦਾਰ ਸੀ ਉਹ ਇਹਨਾਂ ਦਾ, ਤੇ ਜੇ ਰਿਸ਼ਤੇਦਾਰ ਤੇ ਹੀ ਧੀਜੀਏ ਨਾ ਤੇ ਫਿਰ ਇਦਾਂ ਤਾਂ ਸਰਕਲ ਹੀ ਨਹੀਂ ਚੱਲੂਗਾ। ਵਿਸ਼ਵਾਸ ਦੇ ਉੱਤੇ ਦੁਨੀਆ ਖੜੀ ਹੈ ਤੇ ਜੇ ਆਪਾਂ ਯਕੀਨ ਨਹੀਂ ਕਰਾਂਗੇ ਤਾਂ ਦੁਨੀਆ ਹੀ ਜਿਹੜੀ ਹੈ ਰੁਕ ਜੂਗੀ। ਤਾਂ ਇੱਕ ਯਕੀਨ ਕਹਿ ਲਓ ਵੀ ਰਿਸ਼ਤੇਦਾਰ ਤੇ ਕੀਤਾ ਯਕੀਨ ਭੈਣ ਨੂੰ ਅੱਜ ਇਹਨਾਂ ਪਾਵਿਆਂ ਤੱਕ ਪਹੁੰਚਾ ਦਿੱਤਾ। ਭੈਣ ਦੀ ਢੂਈ ਦੇ ਵਿੱਚ ਉਹ ਗੋਲੀ ਲੱਗੀ ਹੋਈ ਆ, ਅੱਜ ਵੀ ਉਹਦੇ ਨਿਸ਼ਾਨ ਹੈ ਜਿਹੜੇ ਅਸੀਂ ਆਫ the camera ਦੇਖ ਕੇ ਹਟੇ ਸੀ ਤੇ ਜੋ ਆਪਰੇਟ ਹੋਇਆ, ਔਰ ਇੰਨੀ ਸਾਰੀ ਜਗ੍ਹਾ ਭੈਣ ਉਹ ਹੈਗੀ ਆ ਹਨਾ ਜਿੱਥੇ ਮਤਲਬ ਗੋਲੀ ਲੱਗੀ ਸੀਗੀ, ਤੇ ਲੱਤਾਂ ਬਿਲਕੁਲ ਕੰਮ ਛੱਡ ਗਈਆਂ, ਮੰਜੇ ਤੇ ਬੈਠੀ ਹੈ, ਕਿਰਾਏ ਤੇ ਹੈ ਵਿਚਾਰੀ, ਔਰ ਦੋ ਬੱਚੀਆਂ ਨੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਜਿਹੜਾ ਉਹ ਵੀ ਇਹਨਾਂ ਨੂੰ ਚੁੱਕਣਾ ਪੈਂਦਾ ਹੈ।
ਹਾਂਜੀ ਦੀ।
ਤੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈ, ਜਿਵੇਂ ਆਪ ਸੀ ਉਹ ਮੰਜੇ ਤੇ ਨੇ, ਬੱਚੀਆਂ ਪੜ੍ਹ ਰਹੀਆਂ ਨੇ ਹਜੇ। ਤੇ ਜੇ ਕੋਈ ਵੀਰ ਭਾਈ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਤਾਂ ਅਸੀਂ ਆਹ ਨੰਬਰ ਐਡ ਕਰ ਰਹੇ ਹਾਂ, ਇਸ ਨੰਬਰ ਦੇ ਉੱਤੇ ਭੈਣ ਦੀ ਮਦਦ ਹੈ ਜਿਹੜੀ ਤੁਸੀਂ ਕਰ ਸਕਦੇ ਹੋ। ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ ਕਿ ਮਦਦ ਕਰਨ ਤੋਂ ਪਹਿਲਾਂ ਮੇਰੇ ਬਾਈ ਤੁਸੀਂ ਸਾਰੇ ਜਿਹੜਾ ਹੈ ਉਹ ਨੰਬਰ ਵੈਰੀਫਾਈ ਕਰ ਲਿਆ ਕਰੋ। ਭੈਣ ਦਾ ਨਾਮ ਪਰਮਿੰਦਰ ਕੌਰ ਦੇ ਨਾਮ ਤੇ ਹੈ ਜੀ ਗੂਗਲ ਪੇ ਤੇ ਨਾਮ ਵੀ ਵੈਰੀਫਾਈ ਕਰ ਲਿਆ ਕਰੋ, ਕਿਉਂਕਿ ਇਸ ਨਾਮ ਦੇ ਬਹੁਤ ਬੰਦੇ ਹੁੰਦੇ ਆ, ਤੇ ਇੱਕ ਵਾਰ ਗੱਲ ਕਰ ਲਿਆ ਕਰੋ ਫੋਨ ਕਰਕੇ, ਕਿਉਂਕਿ ਜਦੋਂ ਤੁਸੀਂ ਗੂਗਲ ਪੇ ਤੇ ਪੈਸੇ ਸੈਂਡ ਕਰਨ ਲੱਗਣਾ ਤੇ ਇੱਕ ਵਾਰ ਫੋਨ ਕਰ ਲਓ, ਆਵਾਜ਼ ਦਾ ਤੁਹਾਨੂੰ ਅੰਦਾਜ਼ਾ ਹੋ ਜਾਊਗਾ।
ਹਾਂਜੀ, ਪਰ ਹਾਂਜੀ, ਪਰਮਿੰਦਰ ਕੌਰ।
ਜੇ ਨੇੜੇ ਦੇ ਹੋ ਤਾਂ ਭਾਈ ਮਿਲ ਵੀ ਲਿਆ ਕਰੋ, ਹਾਲ ਚਾਲ ਜਾਣ ਲਿਆ ਕਰੋ, ਕੋਈ ਕਿਸੇ ਤਰੀਕੇ ਦਾ ਮਦਦ ਦੀ ਲੋੜ ਹੁੰਦੀ ਹੈ ਤੇ ਆ ਕੇ ਕਰ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਭੈਣੇ ਸੋਸ਼ਲ ਮੀਡੀਆ ਦੇ ਉੱਤੇ ਠੱਗੀਆਂ ਬੜੀਆਂ ਵੱਧ ਗਈਆਂ। ਤੇ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਤੁਹਾਡਾ ਜੇ ਪੰਜ ਰੁਪਏ ਵੀ ਹੈ ਤੇ ਉੱਥੇ ਹੀ ਲੱਗਣ ਜਿੱਥੇ ਲੱਗਣੇ ਚਾਹੀਦੇ ਆ ਜਾਂ ਜਿੱਥੇ ਤੁਸੀਂ ਭੇਜਣਾ ਚਾਹੁੰਦੇ ਹੋ, ਤਾਂ ਵੈਰੀਫਾਈ ਕਰਕੇ ਬਈ ਤੁਸੀਂ ਭੈਣ ਦੀ ਮਦਦ ਕਰ ਸਕਦੇ ਹੋ।
ਬਿਲਕੁਲ।
ਕੈਮਰਾਮੈਨ ਕਿੰਦੇ ਦੇ ਨਾਲ ਮੈਂ Gagan Sidhu, live on channel, Batala.